ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ। ਸਭ ਤੋਂ ਪਹਿਲੇ ਰੁਖ ਕਰ ਲਵਾਂਗੇ ਪੰਜਾਬ ਦੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਅੱਜ ਦਿੜਬਾ ਪਹੁੰਚੇ, ਜਿੱਥੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਨਗਰ ਪੰਚਾਇਤ ਦਿੜਬਾ ਦੇ ਨਵੇਂ ਬਣੇ ਪ੍ਰਧਾਨ ਮਨਿੰਦਰ ਸਿੰਘ ਘੁਮਾਣ ਅਤੇ ਮੀਤ ਪ੍ਰਧਾਨ ਜਸਪ੍ਰੀਤ ਕੌਰ ਨੇ ਅਹੁਦੇ ਸੰਭਾਲੇ ਨੇ। ਇਸ ਮੌਕੇ ਤੇ ਪ੍ਰਧਾਨ ਅਤੇ ਮੀਤ ਪ੍ਰਧਾਨ ਨੂੰ ਨਵੀਂ ਜ਼ਿੰਮੇਵਾਰੀ ਦੇ ਲਈ ਮੁਬਾਰਕਬਾਦ ਦਿੱਤੀ ਗਈ ਅਤੇ ਉਹਨਾਂ ਦੀ ਤਾਜਪੋਸ਼ੀ ਕੀਤੀ ਗਈ ਹੈ। ਸ਼ੁਭ ਕਾਮਨਾਵਾਂ ਭੇਟ ਕਰਦਿਆਂ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਦਿੜਬਾ ਦੇ ਵਿਕਾਸ ਕਾਰਜਾਂ ਦੇ ਲਈ ਫੰਡਾਂ ਦੀ ਵੀ ਕੋਈ ਕਮੀ ਨਹੀਂ ਆਵੇਗੀ। ਉਹਨਾਂ ਨੇ ਕਿਹਾ ਹੈ ਕਿ ਇਮਾਨਦਾਰੀ ਅਤੇ ਪਾਰਦਰਸ਼ਤਾ ਦੇ ਨਾਲ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣ ਦੇ ਲਈ ਦਿਨ ਰਾਤ ਮਿਹਨਤ ਕੀਤੀ ਜਾਵੇ ਤਾਂ ਦਿੜਬੇ ਨੂੰ ਹਰ ਪੱਖ ਤੋਂ ਮੋਹਰੀ ਬਣਾਇਆ ਜਾ ਸਕਦਾ ਹੈ। ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਲੋਕਾਂ ਨੂੰ ਨਗਰ ਪੰਚਾਇਤ ਦੀ ਨਵੀਂ ਬਣੀ ਸਮੁੱਚੀ ਟੀਮ ਤੋਂ ਵੱਡੀਆਂ ਆਸਾਂ ਨੇ ਅਤੇ ਉਹ ਖੁਦ ਵੀ ਇਹ ਚਾਹੁੰਦੇ ਨੇ ਕਿ ਸਾਰੀ ਟੀਮ ਪੂਰੀ ਤਨਦੇਹੀ ਦੇ ਨਾਲ ਹਰ ਇੱਕ ਵਾਰਡ ਦੀ ਨੁਹਾਰ ਨੂੰ ਸੰਵਾਰਨ ਦੇ ਵਾਸਤੇ ਅਹਿਮ ਯੋਗਦਾਨ ਪਾਉਣ। ਤਾਂ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਗੱਲਬਾਤ ਦੌਰਾਨ ਇਹ ਵੀ ਕਿਹਾ ਹੈ ਕਿ ਪਿਛਲੇ ਪੌਣੇ ਤਿੰਨ ਸਾਲਾਂ ਦੇ ਵਿੱਚ ਵਿਧਾਨ ਸਭਾ ਹਲਕਾ ਦਿੜਬਾ ਦੇ ਸ਼ਹਿਰੀ ਅਤੇ ਦਿਹਾਤੀ ਖੇਤਰ ਦੇ ਕਾਇਆ ਕਲਪ ਦੇ ਲਈ ਕਰੋੜਾਂ ਰੁਪਏ ਦੀ ਲਾਗਤ ਵਾਲੇ ਵਿਕਾਸ ਕਾਰਜਾਂ ਨੂੰ ਨੇਪਰੇ ਜਿਹੜਾ ਚਾੜਿਆ ਗਿਆ ਹੈ ਅਤੇ ਅਨੇਕਾਂ ਹੋਰ ਪ੍ਰੋਜੈਕਟ ਜਿਹੜੇ ਨੇ ਪ੍ਰਗਤੀ ਦੇ ਅਧੀਨ ਨੇ। ਇਸ ਮੌਕੇ ਤੇ ਕੈਬਨਿਟ ਮੰਤਰੀ ਨੇ ਨਗਰ ਪੰਚਾਇਤ ਦੇ ਵਾਰਡਾਂ ਦੇ ਵਿੱਚੋਂ ਗਿੱਲਾ ਕੂੜਾ ਅਤੇ ਸੁੱਕਾ ਕੂੜਾ ਇਕੱਤਰ ਕਰਨ ਦੇ ਲਈ ਖਰੀਦੀਆਂ ਗਈਆਂ ਪੰਜ ਨਵੀਆਂ ਗੱਡੀਆਂ ਨੂੰ ਵੀ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਤਾਂ ਸਮਾਗਮ ਦੇ ਦੌਰਾਨ ਇੰਪਰੂਵਮੈਂਟ ਟਰਸਟ ਸੰਗਰੂਰ ਦੇ ਚੇਅਰਮੈਨ ਪ੍ਰੀਤਮ ਸਿੰਘ ਅਤੇ ਕੈਬਨਿਟ ਮੰਤਰੀ ਦੇ ਓਐਸਡੀ ਤਪਿੰਦਰ ਸਿੰਘ ਸੋਹੀ, ਕਾਰਜ ਸਾਧਕ ਅਫਸਰ ਚੰਦਰ ਪ੍ਰਕਾਸ਼ ਵਧਵਾ ਸਮੇਤ ਵੱਡੀ ਗਿਣਤੀ ਦੇ ਵਿੱਚ ਹੋਰ ਅਧਿਕਾਰੀ ਅਤੇ ਆਮ ਆਦਮੀ ਪਾਰਟੀ ਦੇ ਵਰਕਰ ਵੀ ਮੌਕੇ ਤੇ ਮੌਜੂਦ ਰਹੇ।
ਨਗਰ ਪੰਚਾਇਤ ਦਿੜਬਾ ਦੀ ਪਿਛਲੇ ਦਿਨੀ ਚੋਣ ਹੋਈ ਸੀ, ਜਿਹਦੇ ਅੰਦਰ ਤੇਰਾਂ ਐਮਸੀ ਚੁਣੇ ਗਏ ਸੀ ਔਰ ਸਾਰੇ ਐਮਸੀ ਸਾਹਿਬਾਨ ਨੇ ਸਰਬਸੰਮਤੀ ਦੇ ਨਾਲ ਸਰਦਾਰ ਮਨਿੰਦਰ ਸਿੰਘ ਜੀ ਨੂੰ ਆਪਣਾ ਨਗਰ ਪੰਚਾਇਤ ਦਿੜਬਾ ਦਾ ਪ੍ਰਧਾਨ ਚੁਣਿਆ ਤੇ ਜਸਪ੍ਰੀਤ ਕੌਰ ਨੂੰ ਨਗਰ ਪੰਚਾਇਤ ਦਿੜਬਾ ਦਾ ਵਾਈਸ ਪ੍ਰਧਾਨ ਚੁਣਿਆ ਗਾ। ਅੱਜ ਤੋਂ ਉਹਨਾਂ ਦਾ ਕਾਰਜਕਾਲ ਜਿਹੜਾ ਸ਼ੁਰੂ ਹੋ ਚੁੱਕਿਆ ਗਾ। ਅੱਜ ਉਹਨਾਂ ਨੂੰ ਆਪਣਾ ਉਹਨਾਂ ਨੇ ਅਹੁਦਾ ਸੰਭਾਲਿਆ ਗਾ। ਸੋ ਨੂੰ ਉਹਨਾਂ ਨੂੰ ਅਹੁਦਾ ਸੰਭਾਲਣ ਦੇ ਮੌਕੇ ਸਾਡੀ ਸਾਰੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ ਪਹੁੰਚੀ ਆ। ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਸੋ ਮੈਂ ਤਾਂ ਇਹੀ ਕਾਮਨਾ ਕਰਦਾ ਕਿ ਆਉਣ ਵਾਲੇ ਪੰਜ ਸਾਲ ਬਿਲਕੁਲ ਇਮਾਨਦਾਰੀ ਦੇ ਨਾਲ, ਤਨਦੇਹੀ ਦੇ ਨਾਲ, ਪਾਰਦਰਸ਼ਤਾ ਦੇ ਨਾਲ ਨਗਰ ਕੌਂਸਲ ਦਿੜਬਾ ਦਾ ਵਿਕਾਸ ਕਰਨਗੇ, ਦਿੜਬਾ ਦਾ ਵਿਕਾਸ ਕਰਨਗੇ।
ਮਨਿੰਦਰ ਜੀ, ਕਿਵੇਂ ਦੇਖਦੇ ਹੋ, ਅੱਜ ਤਾਜਪੋਸ਼ੀ ਹੋਈ ਹੈ, ਮੰਤਰੀ ਸਾਹਿਬ ਤੁਹਾਨੂੰ ਅੱਜ ਪ੍ਰਧਾਨਗੀ ਦੀ ਚੇਅਰ ਤੇ ਬਿਠਾ ਕੇ ਗਏ ਨੇ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਔਰ ਮੰਤਰੀ ਸਾਹਿਬ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੁਹਾਡਾ ਸਾਰੇ ਮੀਡੀਆ ਦਾ ਇੱਥੇ ਪਹੁੰਚਣ ਤੇ ਮੈਂ ਬਹੁਤ-ਬਹੁਤ ਧੰਨਵਾਦ ਕਰਦਾ।
ਅਤੇ ਮੈਂ ਮੰਤਰੀ ਸਾਹਿਬ ਨੂੰ ਪੂਰਨ ਤੌਰ 'ਤੇ ਵਿਸ਼ਵਾਸ ਦਿਵਾਉਣਾ ਕਿ ਮੈਂ ਪੂਰਾ ਇਮਾਨਦਾਰੀ ਨਾਲ ਅਤੇ ਤਨਦੇਹੀ ਨਾਲ ਪਿੰਡ ਦੇ ਵਿਕਾਸ ਕਰੂੰਗਾ। ਸਾਰੇ ਮੇਰੇ ਐਮ ਸੀ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਜਤਾਇਆ, ਅਤੇ ਮੈਂ ਸਾਰਿਆਂ ਨਾਲ ਰਲ ਕੇ ਪਿੰਡ ਦਾ ਪੂਰਾ ਵਿਕਾਸ ਕਰਾਂਗੇ। ਅਤੇ ਚੀਮਾ ਸਾਹਿਬ ਵੱਲੋਂ ਸਾਨੂੰ ਹਮੇਸ਼ਾ ਪਹਿਲਾਂ ਵੀ ਬਹੁਤ ਗ੍ਰਾਂਟਾਂ ਮਿਲੀਆਂ ਨੇ ਅਤੇ ਅਸੀਂ ਆਸ ਕਰਦੇ ਹਾਂ ਕਿ ਉਹ ਬਹੁਤ ਗ੍ਰਾਂਟਾਂ ਦੇਣਗੇ। ਮੈਂ ਇਹਨਾਂ ਦੇ ਨਾਲ ਨਾਲ ਸਰਦਾਰ ਭੁਪਿੰਦਰ ਸਿੰਘ ਸੋਈ ਜੀ ਦਾ, ਓ ਐਸ ਡੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਨਾਲ ਭਰਾਵਾਂ ਵਾਂਗੂ ਪਿਆਰ ਹੋਣ ਕਰਕੇ, ਅਤੇ ਸਰਦਾਰ ਰਵਿੰਦਰ ਸਿੰਘ ਮਾਨ ਜੀ ਦਾ, ਸਾਡੇ ਚੇਅਰਮੈਨ ਪੀਤੂ ਜੀ ਦਾ ਅਤੇ ਮੈਡਮ ਜਸਵੀਰ ਕੌਰ ਸ਼ੇਰਗਿੱਲ ਜੀ ਦਾ, ਹਰਵਿੰਦਰ ਜੀ ਦਾ, ਸੈਕਟਰੀ ਜੀ ਦਾ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਜਤਾਇਆ ਪਾਰਟੀ ਨੇ, ਅਤੇ ਮੈਂ ਇਸ ਵਿਸ਼ਵਾਸ 'ਤੇ ਪੂਰਾ ਉਤਰੂੰਗਾ।
ਸੋ ਗੱਲ ਚੰਡੀਗੜ੍ਹ ਦੇ ਮੇਅਰ ਦੀ ਕਰ ਲੈਂਦੇ ਆ ਤਾਂ ਚੰਡੀਗੜ੍ਹ ਮੇਅਰ ਦੀਆਂ ਚੋਣਾਂ ਜਿਹੜੀਆਂ ਨੇ ਤੀਹ ਜਨਵਰੀ ਨੂੰ ਹੋਣਗੀਆਂ। ਤਕਰੀਬਨ ਗਿਆਰਾਂ ਵਜੇ ਜਿਹੜੀ ਪ੍ਰਕਿਰਿਆ ਸ਼ੁਰੂ ਹੋਵੇਗੀ, ਦਿਨ ਸ਼ਨੀਵਾਰ ਦਾ ਰਹਿਣ ਵਾਲਾ ਹੈ। ਤਾਂ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੇ ਅਹੁਦਿਆਂ ਦੇ ਲਈ ਨਾਮਜ਼ਦਗੀਆਂ ਅੱਜ ਦਾਖਲ ਕੀਤੀਆਂ ਗਈਆਂ ਨੇ, ਕਿਉਂਕਿ ਅੱਜ ਨਾਮਜ਼ਦਗੀਆਂ ਭਰਨ ਦਾ ਆਖਰੀ ਦਿਨ ਵੀ ਸੀ। ਆਮ ਆਦਮੀ ਪਾਰਟੀ ਅਤੇ ਕਾਂਗਰਸ ਗੱਠਜੋੜ ਦੀ ਮੇਅਰ ਉਮੀਦਵਾਰ ਪ੍ਰੇਮ ਲਤਾ, ਜੋ ਕਿ ਆਮ ਆਦਮੀ ਪਾਰਟੀ ਨੇ ਇਸ ਵਾਰ ਲੰਬੇ ਸਮੇਂ ਤੋਂ ਸਸਪੈਂਸ ਜਿਹੜਾ ਬਣਾਈ ਰੱਖਿਆ ਸੀ, ਉਸ ਦੇ ਉੱਤੇ ਅੱਜ ਪਰਦਾ ਵੀ ਚੁੱਕਿਆ ਗਿਆ ਹੈ। ਤਾਂ ਛੇ ਉਮੀਦਵਾਰਾਂ ਦੇ ਵਿੱਚੋਂ ਇੱਕ ਉਮੀਦਵਾਰ ਦਾ ਨਾਮ ਜਿਹੜਾ ਚੁਣਿਆ ਜਾਂਦਾ ਹੈ, ਤਾਂ ਧੜੇਬੰਦੀ ਜਿਹੜੀ ਹੈ ਹੋ ਸਕਦੀ ਹੈ। ਹਾਲਾਂਕਿ ਨਾਮਜ਼ਦਗੀ ਦੇ ਦੌਰਾਨ ਧੜੇਬੰਦੀ ਵੀ ਆਮ ਸੀ। ਦੋ ਮਹਿਲਾ ਕੌਂਸਲਰ ਆਮ ਆਦਮੀ ਪਾਰਟੀ ਦੀ ਅੰਜੂ ਕਤਿਆਲ ਅਤੇ ਪੂਨਮ ਨਾਮਜ਼ਦਗੀ ਦੇ ਦੌਰਾਨ ਨਹੀਂ ਦਿਖਾਈ ਦਿੱਤੀਆਂ। ਹਾਲਾਂਕਿ ਜਦੋਂ ਆਮ ਆਦਮੀ ਪਾਰਟੀ ਦੇ ਜੇਕਰ ਪ੍ਰਧਾਨ ਵਿਜੇਪਾਲ ਨੂੰ ਇਸ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਪਾਰਟੀ ਦੇ ਵਿੱਚ ਕੋਈ ਨਾਰਾਜ਼ਗੀ ਨਹੀਂ ਹੈ ਅਤੇ ਸਾਰੇ ਕੌਂਸਲਰ ਇਕਜੁੱਟ ਨੇ। ਤਾਂ ਕੌਂਸਲਰ ਅੰਜੂ ਕਤਿਆਲ ਦੇ ਪਿਤਾ ਬਿਮਾਰ ਸਨ, ਇਸ ਦੇ ਲਈ ਉਹ ਮੀਟਿੰਗ ਤੋਂ ਸਿੱਧਾ ਘਰ ਚਲੇ ਗਏ ਅਤੇ ਇਸ ਦੌਰਾਨ ਸੀਨੀਅਰ ਡਿਪਟੀ ਮੇਅਰ ਉਮੀਦਵਾਰ ਜਸਬੀਰ ਸਿੰਘ ਬੰਟੀ ਅਤੇ ਡਿਪਟੀ ਮੇਅਰ ਉਮੀਦਵਾਰ ਤਰੁਣ ਮਹਿਤਾ ਨੇ ਆਪਣੀ ਜਿੱਤ ਦਾ ਦਾਅਵਾ ਵੀ ਕੀਤਾ। ਉਹਨਾਂ ਨੇ ਕਿਹਾ ਹੈ ਕਿ ਆਉਣ ਵਾਲੇ ਮੇਅਰ ਚੋਣਾਂ ਦੇ ਵਿੱਚ ਵੱਡੀ ਜਿੱਤ ਹੋਵੇਗੀ ਅਤੇ ਇਸ ਵਾਰ ਆਮ ਆਦਮੀ ਪਾਰਟੀ ਅਤੇ ਕਾਂਗਰਸ ਗੱਠਜੋੜ ਦੇ ਵਿੱਚ ਚੰਡੀਗੜ੍ਹ ਦੀਆਂ ਮੇਅਰ ਚੋਣਾਂ ਜਿਹੜੀ ਹੈ ਲੜਦੀ ਨਜ਼ਰ ਆਵੇਗੀ।
आपने नॉमिनेशन किया है, किस तरह से देख रहे हैं?
सबसे पहले तो मैं thank you करूंगी अपने प्रधान जो एच एस लक्की जी का, अ, मनीष तिवारी जी एम पी साहब का और अपने सभी काउंसलर साथी का, पूरी कांग्रेस पार्टी का मैं धन्यवाद करती हूँ कि उन्होंने हमारा नाम जो मेरा नाम जो है इस डिप्टी मेयर के लिए रखा और हमें मौका दिया।
मैम, आप किस तरह से देख रहे हैं, क्योंकि इस बार भी इलेक्शन है जो टफ होने वाला है, आम आदमी पार्टी के साथ आपका गठबंधन है, वोट क्रॉस भी होने का डर होता है, तो किस तरह से देख रहे हैं कि बी जे पी कुछ साजिश लड़ सकती है इस बार भी?
देखिए, मुझे तो ऐसा कोई डर नहीं है कि हमें क्रॉस, हमारे नंबर ज़्यादा हैं, इक्कीस वोट है हमारे पास, पंद्रह वोट उनके पास है, तो आ, हमारी जीत निश्चित है।
हम जीतेंगे और जो भी चंडीगढ़ के बेहतरी के लिए होगा वो सारी चीज़ें हम रखेंगे, सारे जो डेवलपमेंट के को लेकर और जो आज फाइनेंशियल क्रंच चंडीगढ़ की जो कॉरपोरेशन के ऊपर फाइनेंशियल क्रंच आया हुआ है, आर्थिक स्थिति जो बिगड़ी हुई है, उसके सुधार के लिए भी जो है काम करेंगे। और हमने पहले भी सजेशंस दिए हैं हाउस में अपनी, उन सजेशंस को इम्प्लीमेंट कराने की कोशिश करेंगे। और अगर हमें सबको इकट्ठा होकर गवर्नर साहब के पास जाना पड़े, उनसे आर्थिक मदद लेनी पड़े, तो उसके लिए भी इकट्ठे होकर जाएंगे।
एक मैम, वोटिंग बैलेट पेपर से होनी चाहिए कि हाथ खड़ा कर होनी चाहिए, आपका क्या ओपिनियन है?
देखिए, हमने तो सुझाव यहाँ से हाथ खड़ा करने का किया था। अब अगर जैसे हमें ऊपर से ऑर्डर आया कि बैलेट पेपर से होंगे, पर मुझे ये लगता है नेक्स्ट टाइम से ये हमारे हाथ खड़े होकर ही होंगे। और हमने तो इसी फेवर में पास किया था कि हाथ खड़े होकर, ताकि पार, जो है पारदर्शिता बनी रहे।
ਪਹਿਲਾਂ ਤਾਂ ਮੈਂ ਆਪਣੀ ਪਾਰਟੀ ਦਾ, ਸ਼੍ਰੀ ਸਾਡੇ ਪ੍ਰਧਾਨ ਐਚ ਐਸ ਲੱਕੀ ਜੀ ਦਾ, ਸਾਡੇ ਐਮਪੀ ਮਨੀਸ਼ ਤਿਵਾੜੀ ਦਾ ਤੇ ਅਲਾਇੰਸ ਦਾ, ਸਾਰੇ ਆਪਣੇ ਪਾਰਟੀ ਪਾਕਿਸਤਾਨ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਸਰਬਸੰਮਤੀ ਨਾਲ ਸਾਨੂੰ ਇਹ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ ਹੈ। ਮੈਂ ਇਹਨਾਂ ਸਾਰੇ ਪਾਰਟੀ ਨੂੰ, ਵਰਕਰਾਂ ਨੂੰ, ਪੂਰੇ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਲਾਨਾ, ਜਿਸ ਫਤਵੇ ਨਾਲ ਉਹਨਾਂ ਨੇ ਸਾਨੂੰ ਸਰਬਸੰਮਤੀ ਨਾਲ ਸੀਨੀਅਰ ਡਿਪਟੀ ਡਿਪਟੀ ਪੋਸਟਾਂ ਦਿੱਤੀਆਂ, ਅਸੀਂ ਮਿਲ ਕੇ ਸ਼ਹਿਰ ਦੀ ਡਿਵੈਲਪਮੈਂਟ, ਸ਼ਹਿਰ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ।
ਹਾਲੇ ਤੱਕ ਤਾਂ ਪਾਰਟੀ ਵੱਲੋਂ ਐਲਾਨ ਕੀਤਾ, ਵੋਟਾਂ ਭੁਗਤਾਉਣੀਆਂ ਤੁਹਾਡੀਆਂ ਬਹੁਤ ਔਖੀਆਂ ਨੇ।
ਨਹੀਂ, ਕੋਈ ਹੈ ਹੀ ਨਹੀਂ ਜੀ ਨੇੜੇ ਤੇੜੇ। ਪਹਿਲਾਂ ਤਾਂ ਪੰਦਰਾਂ ਹੁਣ ਡਰ ਸੀ, ਹੁਣ ਤਾਂ ਕੋਈ ਡਰ ਹੀ ਨਹੀਂ ਰਿਹਾ। ਅਸੀਂ ਉੱਨੀ ਚ ਜਿੱਤ ਗਏ ਸੀਗੇ, ਇੱਕੀ ਦਾ ਇੱਕੀ ਹੁਣ ਸਾਡਾ ਹੋਰ ਦੋ ਦੋ ਸਾਡੇ ਕੈਂਡੀਡੇਟ ਹੋਰ ਵੱਧ ਗਏ, ਸਾਡਾ ਐਮਪੀ ਸਾਡਾ ਹੋ ਗਿਆ। ਅਲਾਇੰਸ ਦਾ ਜਿਹੜਾ ਉਮੀਦ ਅਕਾਲੀ ਦਲ ਛੱਡ ਕੇ ਆ ਗਿਆ ਹਰਦੀਪ ਸਿੰਘ, ਉਹ ਵੀ ਸਾਡੇ ਨਾਲ। ਪਹਿਲਾਂ ਉੱਨੀ ਚ ਜਿੱਤ ਗਏ, ਹੁਣ ਇੱਕੀ ਦਾ ਰੌਲਾ ਹੀ ਨਹੀਂ ਜੀ ਕੋਈ ਹੈ।
ਗਦਾਰੀਆਂ ਦਾ ਬਹੁਤ ਡਰ ਰਹਿੰਦਾ ਨਾ, ਪਹਿਲਾਂ ਦੋ ਉਧਰ ਚਲੇ ਜਾਂਦੇ ਸੀ, ਹੁਣ ਚਾਰ ਨਾਲ ਚਲੇ ਜਾਣਾ।
ਉਹ ਨਹੀਂ ਸਰ, ਇਹ ਇਹ ਦੂਜੀ ਪਾਰਟੀ ਜੁਮਲੇ ਹੁੰਦੇ ਕਿ ਆਪਸ ਲੜਾ ਕੇ, ਡਰਾ ਕੇ ਅਸੀਂ ਆਪਣੇ ਵੋਟ ਆਪਣੇ ਵੱਲ ਕੈਪਚਰ ਕਰ ਲਈਏ, ਮਗਰ ਉਹ ਉਹਨਾਂ ਜੁਮਲੇ ਚੱਲਣੇ ਨਹੀਂ ਹੈ।
ਪਿਛਲੀ ਵਾਰ ਕਾਂਗਰਸ ਨਾਲ ਬਹੁਤ ਵੱਡਾ ਧੱਕਾ ਹੋਇਆ, ਕਾਂਗਰਸ ਨੇ ਸਾਥ ਦੇ ਕੇ ਮੇਅਰ ਬਣਾਤਾ, ਪਰ ਆਪਦਾ ਡਿਪਟੀ ਮੇਅਰ ਸੀ, ਡਿਪਟੀ ਮੇਅਰ ਕੁਝ ਨਹੀਂ ਬਣਾ ਸਕੇ।
ਨਹੀਂ, ਕੋਈ ਗੱਲ ਨਹੀਂ, ਉਤਾਰ ਚੜ੍ਹਾਅ ਚੱਲਦਾ, ਪਰ ਸਾਨੂੰ ਐਮਪੀ ਵੀ ਸਾਡਾ ਹੀ ਬਣਾਇਆ ਨਾ ਜੀ, ਇੱਦਾਂ ਤਾਂ ਕੋਈ ਨਹੀਂ ਹੈ। ਸ਼ਹਿਰ ਦੀ ਡਿਵੈਲਪਮੈਂਟ ਕਰਨੀ ਹੈ ਸਾਨੂੰ ਜੇ ਤਾਂ ਮਿਲ ਕੇ ਚੱਲਣਾ ਹੀ ਪੈਣਾ। ਅਸੀਂ ਸਾਡੀ ਜਿਹੜਾ ਸਾਡਾ ਪਾਰਟੀ ਦਾ ਮੇਨ ਉਹ ਹੈ ਕੈਂਡੀਡੇਟ, ਵਿਰੋਧੀ ਸਾਡਾ ਬੀਜੇਪੀ ਹੈ। ਸਾਨੂੰ ਅਸੀਂ ਅਸੀਂ ਤਾਂ ਆਪਣੇ ਸ਼ਹਿਰ ਦੀ ਡਿਵੈਲਪਮੈਂਟ ਦੇਖਣੀ, ਸਾਨੂੰ ਅਲਾਇੰਸ ਨਾਲ ਮਿਲ ਕੇ ਡਿਵੈਲਪਮੈਂਟ ਹੁੰਦੀ ਹੈ ਤਾਂ ਸ਼ਹਿਰ ਦੀ ਡਿਵੈਲਪਮੈਂਟ ਖੜਾਂਗੇ।
ਏਜੰਡੇ ਕੀ ਨਜ਼ਰ ਆਉਂਦੇ ਚੰਡੀਗੜ੍ਹ ਨੂੰ ਲੈ ਕੇ?
ਏਜੰਡੇ ਡਿਵੈਲਪਮੈਂਟ ਦੇ ਸਭ ਤੋਂ ਵੱਡੇ ਏਜੰਡੇ ਨੇ ਜੀ। ਪਾਰਕਿੰਗ ਦਾ ਜਿਹੜਾ ਇਸ਼ੂ ਹੈ, ਜਿਹੜਾ ਅੱਜ ਆਪਾਂ ਪਾਰਕਿੰਗ ਬਣੀ ਹੈ, ਤੁਸੀਂ ਦੇਖੋ ਸ਼ਹਿਰ ਦੇ ਵਿੱਚ ਬੀਜੇਪੀ ਟਾਈਮ ਤੇ ਕਿੰਨੀ ਕਰਪਸ਼ਨ ਹੋਈ ਹੈ, ਪਾਰਕਿੰਗ ਘੋਟਾਲਾ, ਉਹਦੇ ਵਿੱਚ ਲੋਕਾਂ ਤੋਂ ਪੈਸੇ ਤੱਕ ਟੈਕਸ ਟੈਕਸ ਤੱਕ ਜਮ੍ਹਾਂ ਹੋਇਆ। ਜਿਹਨੇ ਅੱਜ ਆਪਾਂ ਜੇ ਅੱਜ ਕਾਰਪੋਰੇਸ਼ਨ ਸਫਰ ਕਰ ਰਹੀ ਹੈ, ਇਹ ਨਹੀਂ ਇੱਕ ਸਾਲ ਚ ਹੋ ਗਈ, ਇਹ ਤਾਂ ਅਸੀਂ ਇਹਨਾਂ ਦਾ ਸਾਰਾ ਇਲਜ਼ਾਮ ਸਾਡੇ ਤੇ ਗੇਰਤਾ। ਅੱਠ ਸਾਲ ਜਿਹੜੇ ਇਹਨਾਂ ਨੇ ਰਾਜ ਕੀਤਾ, ਜਿਨ੍ਹਾਂ ਨੇ ਧੱਕੇਸ਼ਾਹੀ ਕੀਤੀ ਹੈ, ਚੌਵੀ ਘੰਟੇ ਇਹਨਾਂ ਨੇ ਪਾਣੀ ਲੱਗਿਆ ਕਿ ਲੋਕਾਂ ਨੂੰ ਪਾਣੀ ਮਿਲ ਰਿਹਾ? ਸਿਰਫ ਇਹਨਾਂ ਦੇ ਜੁਮਲੇ ਨੇ। ਇਹਨਾਂ ਟੈਕਸ ਤੇ ਟੈਕਸ ਲਾਇਆ, ਇਹਨਾਂ ਲੱਖਾਂ ਲੋਕ ਕਰੋੜ ਦਾ ਇਹਨਾਂ ਨੇ ਲੋਨ ਲੈ ਲਿਆ, ਕੀ ਜ਼ਰੂਰਤ ਸੀ? ਜਦ ਇਸੇ ਪਬਲਿਕ ਨੇ ਕਿਹਾ ਨਹੀਂ ਸਾਨੂੰ ਚੌਵੀ ਘੰਟੇ ਪਾਣੀ ਚਾਹੀਦਾ, ਪਾਣੀ ਦੇਣ ਦਾ ਨਾ ਤੁਸੀਂ ਪਾਣੀ ਦਿੱਤਾ। ਕੋਈ ਸੁਵਿਧਾ ਦਿੰਦੇ, ਸੁਵਿਧਾ ਸਿਰਫ ਨਾਮ ਦੀ ਹੈ, ਪੈਸੇ ਕਮਾਉਣ ਦੀ ਸੁਵਿਧਾ ਹੈ, ਹੋਰ ਕੁਛ ਨਹੀਂ।
ਤੁਹਾਡੇ ਏਜੰਡੇ ਕੀ ਰਹਿਣਗੇ ਜਿੱਤਣ ਤੋਂ ਬਾਅਦ?
ਸਭ ਤੋਂ ਪਹਿਲਾਂ ਡਿਵੈਲਪਮੈਂਟ ਹੈ ਸੜਕਾਂ ਦੇ, ਪਾਰਕਾਂ ਦੇ। ਮੇਨ ਸ਼ਹਿਰ ਵਾਸੀਆਂ ਨੂੰ ਕੀ ਚਾਹੀਦਾ? ਅਸੀਂ ਤਾਂ ਹਾਊਸ ਵਿੱਚ ਪਿੱਛੇ ਵੀ ਰੈਜ਼ੋਲੂਸ਼ਨ ਪਾਸ ਕਰਿਆ, ਜੋ ਸੀਵਰੇਜ ਸੈਸ ਤੀਹ ਪਰਸੈਂਟ ਹੈ ਉਹਨੂੰ ਪੰਜ ਪਰਸੈਂਟ ਕੀਤਾ ਜਾਵੇ, ਮਗਰ ਸਾਡੀ ਇੱਥੋਂ ਆਵਾਜ਼ ਅਸੀਂ ਇੱਥੋਂ ਪਾਸ ਕਰਕੇ ਰੈਜ਼ੋਲੂਸ਼ਨ ਭੇਜ ਦਿੰਦੇ ਹਾਂ, ਪ੍ਰਸ਼ਾਸਨ ਸਾਡੀ ਆਵਾਜ਼ ਨਹੀਂ ਸੁਣਦਾ, ਕਿਉਂਕਿ ਉੱਥੇ ਸ਼ਹਿਰ ਸੈਂਟਰ ਤੋਂ ਚੱਲਦਾ ਹੈ, ਬੀਜੇਪੀ ਧੱਕੇਸ਼ਾਹੀ ਨਾਲ ਚੱਲਦਾ।
ਪ੍ਰਸ਼ਾਸਨ ਹਾਲੇ ਵੀ ਸੈਂਟਰ ਦਾ ਹੀ ਰਹੇਗਾ, ਫਿਰ ਕੰਮ ਕਿੱਦਾਂ ਹੋਣਾ?
ਕਿੰਨੀ ਕੁ ਦੇਰ ਹੈ, ਜਨਤਾ ਜਾਗ ਗਈ ਹੈ, ਜੇ ਜੇ ਇਹਨਾਂ ਨੇ ਕੰਮ ਕੀਤੇ ਹੁੰਦੇ, ਜੇ ਇਹਨਾਂ ਨੇ ਕੰਮ ਕੀਤੇ ਹੁੰਦੇ ਤਾਂ ਐਮਪੀ ਇਹਨਾਂ ਦਾ ਹੁੰਦਾ।
ਉਨੱਤੀ ਤੱਕ ਕਹਿੰਦਾ।
ਜਨਤਾ ਸਾਹਿਬ ਦੇਖ ਰਹੀ ਹੈ, ਇਹ ਤਾਂ ਹੈ ਨਹੀਂ ਸ਼ਹਿਰ ਵਿੱਚ ਸਿਰਫ ਕਾਂਗਰਸੀ ਆਪ ਰਹੇ ਹੈ, ਆਮ ਜਨਤਾ ਵੀ ਰਹਿ ਰਹੀ, ਬੀਜੇਪੀ ਵਾਲੇ ਵੀ ਰਹਿ ਰਹੇ, ਉਹ ਵੀ ਦੇਖ ਰਹੇ ਹੈ ਬੀਜੇਪੀ ਕਿਵੇਂ ਅਤਿਆਚਾਰ ਕਰੇ, ਕਿਵੇਂ ਫੰਡ ਰੋਕੀ ਹੈ, ਕਿੰਨੇ ਕੁ ਦੇਰ ਜ਼ੋਰ ਤੇ ਜ਼ੁਲਮ ਦਾ ਕਿੰਨੀ ਕੁ ਦੇਰ ਟੱਕਰਾ ਕਰਨਾ। ਅਸੀਂ ਹਮੇਸ਼ਾ ਤਿਆਰ ਹਾਂ, ਅਸੀਂ ਡਟ ਕੇ ਮੁਕਾਬਲਾ ਕਰਾਂਗੇ, ਵੱਧ ਤੋਂ ਵੱਧ ਵੋਟਾਂ ਨਾਲ ਜਿੱਤਾਂਗੇ, ਵੱਧ ਤੋਂ ਵੱਧ ਸ਼ਹਿਰ ਦੇ ਡਿਵੈਲਪਮੈਂਟ ਤੇ ਕੰਮਕਾਜ ਕਰਾਂਗੇ।
ਗੱਲ ਮੋਹਾਲੀ ਸ਼ਹਿਰ ਦੀ ਕਰ ਲੈਂਦੇ ਹਾਂ, ਜਿੱਥੇ ਜੇ ਐਲ ਪੀ ਐਲ ਅਤੇ ਲਾਇਨਸ ਕਲੱਬ ਪੰਚਕੂਲਾ ਪ੍ਰੀਮੀਅਰ ਦੇ ਵੱਲੋਂ ਪਿੰਡ ਕੁੰਬੜਾ ਵਿਖੇ ਦੂਸਰਾ ਜੇ ਐਲ ਪੀ ਐਲ ਸਿਲਾਈ ਹੁਨਰ ਵਿਕਾਸ ਸੈਂਟਰ ਖੋਲ੍ਹਿਆ ਗਿਆ ਹੈ, ਜਿਸ ਦਾ ਉਦਘਾਟਨ ਅੱਜ ਹਲਕਾ ਵਿਧਾਇਕ ਕੁਲਵੰਤ ਸਿੰਘ ਵੱਲੋਂ ਕੀਤਾ ਗਿਆ। ਲਾਇਨ ਸਤਿੰਦਰ ਸਿੰਘ ਭਵਰਾ ਵੀ ਇਸ ਮੌਕੇ ਤੇ ਮੌਜੂਦ ਰਹੇ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਹੈ ਕਿ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਔਰਤਾਂ ਨੂੰ ਆਤਮ ਨਿਰਭਰ ਬਣਾਉਣ ਦੇ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਨੇ ਅਤੇ ਇਸ ਸਿਲਾਈ ਦੀ ਸਿਖਲਾਈ ਸੰਬੰਧੀ ਖੋਲ੍ਹੇ ਗਏ ਸੈਂਟਰ ਦੇ ਨਾਲ ਲੜਕੀਆਂ ਆਤਮ ਨਿਰਭਰ ਬਣਨਗੀਆਂ ਅਤੇ ਉਹਨਾਂ ਦੇ ਵਿੱਚ ਚਿਰਸਥਾਈ ਰੁਜ਼ਗਾਰ ਮਿਲੇਗਾ। ਉਹਨਾਂ ਨੇ ਕਿਹਾ ਕਿ ਉਹ ਇਹਨਾਂ ਦੁਆਰਾ ਤਿਆਰ ਕੀਤੇ ਗਏ ਕੱਪੜੇ ਦੀ ਅਗਾਂਹ ਜਾ ਕੇ ਮਾਰਕੀਟਿੰਗ ਵੀ ਕਰਾਉਣਗੇ। ਜੋ ਵੀ ਲੋੜਵੰਦ ਲੜਕੀਆਂ ਸਿਲਾਈ ਮਸ਼ੀਨ ਚਾਹੁਣਗੀਆਂ, ਉਹਨਾਂ ਨੂੰ ਘਰ ਦੇ ਵਾਸਤੇ ਵੀ ਸਿਲਾਈ ਮਸ਼ੀਨ ਜਿਹੜੀ ਆ ਦਿੱਤੀ ਜਾਵੇਗੀ। ਲਾਇਨ ਸਤਿੰਦਰ ਸਿੰਘ ਭਵਰਾ ਨੇ ਗੱਲਬਾਤ ਕਰਦੇ ਆ ਇਸ ਮੌਕੇ ਤੇ ਕੀ ਕੁਝ ਕਿਹਾ, ਆਓ ਜਾਣ ਲੈਂਦੇ ਹਾਂ।
ਸੋ ਮੋਹਾਲੀ ਦੇ ਪਿੰਡ ਕੁੰਬੜਾ ਵਿਖੇ ਮੌਜੂਦ ਹਾਂ, ਜਿੱਥੇ ਜੇ ਐਲ ਪੀ ਐਲ ਅਤੇ ਲਾਇਨਜ਼ ਕਲੱਬ ਦੇ ਸਾਂਝੇ ਉਦਮ ਸਦਕਾ ਸਿਲਾਈ ਦਾ ਸਿਖਲਾਈ ਕੇਂਦਰ ਖੋਲ੍ਹਿਆ ਗਿਆ। ਐਮ ਐਲ ਏ ਸਾਹਿਬ ਸਾਡੇ ਨਾਲ ਮੌਜੂਦ ਨੇ, ਪੂਰੀ ਟੀਮ ਮੌਜੂਦ ਆ। ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ, ਲੜਕੀਆਂ ਨੂੰ ਇੱਕ ਕੰਮ ਆ ਜਿਹੜਾ ਰੋਜ਼ਗਾਰ ਦਿੱਤਾ ਗਿਆ, ਜੋ ਕਿ ਆਪਣੇ ਪਰਿਵਾਰ ਦੇ ਨਾਲ ਹੁਣ ਉਹਨਾਂ ਦਾ ਸਹਾਰਾ ਬਣ ਸਕਦੇ ਨੇ। ਗੱਲਬਾਤ ਕਰਦੇ ਆ, ਐਮ ਐਲ ਏ ਸਾਹਿਬ ਸਾਡੇ ਨਾਲ ਮੌਜੂਦ ਨੇ। ਐਮ ਐਲ ਏ ਸਾਹਿਬ, ਕਿੱਦਾਂ ਦੇਖਦੇ ਹੋ ਜੋ ਅੱਜ ਇਹ ਵੱਡਾ ਉਪਰਾਲਾ ਕੀਤਾ ਗਿਆ?
ਦੇਖੋ, ਗੱਲ ਇਹ ਹੈ ਵੀ ਵੱਡਾ ਉਪਰਾਲਾ ਤਾਂ ਨਹੀਂ ਹੈਗਾ, ਛੋਟਾ ਜਿਹਾ ਉਪਰਾਲਾ ਹੈ। ਮਤਲਬ ਸਾਡਾ ਫਰਜ਼ ਆ ਜਿਹੜਾ ਅਸੀਂ ਪੂਰਾ ਕਰ ਰਹੇ ਹਾਂ। ਸਾਡੀ ਡਿਊਟੀ ਹੈ ਜਿਹੜੀ ਸਾਨੂੰ ਪਰਮਾਤਮਾ ਵੱਲੋਂ ਦਿੱਤੀ ਗਈ ਆ, ਲੋਕਾਂ ਵੱਲੋਂ ਦਿੱਤੀ ਗਈ ਆ, ਲੋਕਾਂ ਦੀ ਸੇਵਾ ਕਰਨੀ ਅਤੇ ਲੋਕਾਂ ਦਾ ਧਿਆਨ ਰੱਖਣਾ, ਲੋਕਾਂ ਨੂੰ ਰੁਜ਼ਗਾਰ 'ਤੇ ਲਾਉਣਾ। ਉਸੇ ਤਹਿਤ ਅੱਜ ਜੇ ਐਲ ਪੀ ਐਲ ਦੇ ਸਹਿਯੋਗ ਦੇ ਨਾਲ ਪੰਚਕੂਲਾ ਜਿਹੜਾ ਲਾਇਨਸ ਕਲੱਬ ਪ੍ਰੀਮੀਅਮ ਹੈ, ਉਹਨਾਂ ਨੇ ਇਹ ਸਿਖਲਾਈ ਸੈਂਟਰ ਆ ਜਿਹੜਾ ਇਹ ਖੋਲ੍ਹਿਆ, ਜਿਹਦੇ ਵਿੱਚ ਅਤੀ ਆਧੁਨਿਕ ਟੈਕਨੋਲੋਜੀ ਦੇ ਨਾਲ ਲੈਸ ਨੇ ਜਿਹੜੀਆਂ ਉਹ ਮਸ਼ੀਨਾਂ ਲਾਈਆਂ ਗਈਆਂ ਨੇ ਅਤੇ ਉਹ ਮਸ਼ੀਨਾਂ ਦੇ ਨਾਲ ਜਿਹੜੀ ਸਿਖਲਾਈ ਹੈ ਇੱਥੇ ਜਿਹੜੀ ਬਹੁਤ ਹੀ ਜ਼ਿਆਦਾ ਐਕਸਪੀਰੀਅੰਸਡ ਹੈਂਡ ਟੀਚਰ ਨੇ ਉਹਨਾਂ ਵੱਲੋਂ ਦਿੱਤੀ ਜਾ ਰਹੀ ਆ। ਔਰ ਮੈਂ ਇਹ ਸਮਝਦਾ ਵੀ ਇਹ ਸਿਖਲਾਈ ਲੈਣ ਤੋਂ ਬਾਅਦ ਜਿੰਨੀਆਂ ਵੀ ਬੀਬੀਆਂ ਇੱਥੋਂ ਸਿਖਲਾਈ ਲੈ ਕੇ ਜਾਣਗੀਆਂ, ਉਹ ਆਤਮ ਨਿਰਭਰ ਹੋਣਗੀਆਂ ਅਤੇ ਆਪਣਾ ਜਾ ਕੇ ਘਰ ਦੇ ਵਿੱਚ ਕੰਮ ਕਰਨਗੀਆਂ ਔਰ ਆਪਣਾ ਆਪ ਅਤੇ ਆਪਣੇ ਬੱਚਿਆਂ ਦਾ ਪੇਟ ਪਾਲਣਗੀਆਂ ਔਰ ਇੱਕ ਸ਼ਾਨਦਾਰ ਜ਼ਿੰਦਗੀ ਹੈ ਜਿਹੜੀ ਉਹ ਬਤੀਤ ਕਰ ਸਕਣਗੀਆਂ।
ਸਰ, ਜਿੱਦਾਂ ਦਾ ਅੱਜ ਕੱਲ੍ਹ ਦੌਰ ਚੱਲ ਰਿਹਾ, ਉਸ ਹਿਸਾਬ ਨਾਲ ਪਰਿਵਾਰ ਦੇ ਵਿੱਚ ਸਾਰੇ ਜੀ ਕਮਾਉਣ ਕਹਿੰਦੇ ਤਾਂ ਉਹ ਹੁੰਦਾ। ਜਿਵੇਂ ਮਹਿਲਾਵਾਂ ਹੁਣ ਆਹ ਸਿਲਾਈ ਸਿੱਖ ਕੇ ਘਰਦਿਆਂ ਦੇ ਨਾਲ ਬਰਾਬਰ ਖੜ੍ਹ ਗਈਆਂ ਤੇ ਲੱਗਦਾ ਹੌਸਲਾ ਵੱਧਦਾ ਬਾਕੀ ਲੜਕੀਆਂ ਦਾ ਵੀ ਹੋਵੇ ਅਸੀਂ ਵੀ ਸਿੱਖੀਏ।
ਦੇਖੋ, ਇੱਕ ਤਾਂ ਇਹ ਆ ਵੀ ਹੁਣ ਪਹਿਲਾਂ ਇਹ ਹੁੰਦਾ ਸੀ ਜ਼ਮਾਨਾ ਵੀ ਬੰਦਾ ਕੰਮ ਕਰਦਾ ਸੀ ਅਤੇ ਔਰਤ ਜਿਹੜੀ ਘਰ ਰਹਿੰਦੀ ਸੀ, ਲੇਕਿਨ ਹੁਣ ਉਹ ਗੱਲ ਨਹੀਂ ਰਹੀ ਹੈਗੀ। ਪੜ੍ਹੇ ਲਿਖੇ ਹੋ ਗਏ, ਖਰਚੇ ਵੱਧ ਗਏ, ਸਾਰਾ ਕੁਛ ਹੋ ਗਿਆ। ਕੋਈ ਬੰਦਾ ਵੀ ਘਰ ਬੈਠਣਾ ਨਹੀਂ ਚਾਹੁੰਦਾ ਹੈਗਾ। ਹਰ ਬੰਦਾ ਚਾਹੁੰਦਾ ਵੀ ਮੈਂ ਕੁਛ ਨਾ ਕੁਛ ਯੋਗਦਾਨ ਪਾਵਾਂ ਸਮਾਜ ਦੇ ਲਈ, ਸਟੇਟ ਦੇ ਲਈ, ਦੇਸ਼ ਦੇ ਲਈ। ਔਰ ਮੈਂ ਚਾਹੁੰਦਾ ਵੀ ਜਿਹੜੇ ਔਰਤਾਂ ਨੇ ਉਹ ਤਾਂ ਵੱਧ ਜ਼ਿਆਦਾ ਬਹੁਤ ਜ਼ਿਆਦਾ ਯੋਗਦਾਨ ਪਾ ਸਕਦੀਆਂ ਨੇ, ਕਿਉਂਕਿ ਉਹਨਾਂ ਦੇ ਵਿੱਚ ਪਰਮਾਤਮਾ ਨੇ ਨੈਚੁਰਲ ਜਿਹੜੀ ਸ਼ਕਤੀ ਆ ਉਹ ਬਹੁਤ ਜ਼ਿਆਦਾ ਦਿੱਤੀ ਆ, ਬਹੁਤ ਜ਼ਿਆਦਾ ਸਹਿਣਸ਼ੀਲਤਾ ਦਿੱਤੀ ਆ। ਅਤੇ ਇਸ ਕਰਕੇ ਮੈਂ ਸਮਝਦਾ ਵੀ ਜਦੋਂ ਇਹ ਅੱਗੇ ਆ ਜਾਣਗੀਆਂ ਤਾਂ ਮੈਨੂੰ ਨਹੀਂ ਲੱਗਦਾ ਹੈਗਾ ਵੀ ਦੇਸ਼ ਆ ਜਿਹੜਾ ਉਹ ਤਰੱਕੀ ਨਹੀਂ ਕਰੂਗਾ ਅਤੇ ਪਰਿਵਾਰ ਆ ਜਿਹੜਾ ਉਹ ਤਰੱਕੀ ਨਹੀਂ ਕਰੂਗਾ।
ਪਹਿਲਾਂ ਵੀ ਸਰਕਾਰ ਵੱਲੋਂ ਕਾਫੀ ਰੋਜ਼ਗਾਰ ਮੁਹੱਈਆ ਕਰਵਾ ਦਿੱਤਾ ਗਿਆ, ਆਉਣ ਵਾਲੇ ਸਮੇਂ 'ਚ ਕੀ ਪਲੈਨਿੰਗ ਹੈ ਜੀ?
ਦੇਖੋ, ਸਰਕਾਰਾਂ ਵੀ ਕੰਮ ਕਰਦੀਆਂ ਨੇ ਬਹੁਤ ਜ਼ਿਆਦਾ। ਆਮ ਆਦਮੀ ਪਾਰਟੀ ਸਰਕਾਰ ਜਦੋਂ ਦੀ ਬਣੀ ਆ ਲਗਾਤਾਰ ਲੋਕਾਂ ਦੇ ਇੱਦਾਂ ਦੇ ਕੰਮ ਕਰ ਰਹੀ ਆ, ਪਰ ਲੋਕਾਂ ਦਾ ਜਦੋਂ ਸਹਿਯੋਗ ਨਹੀਂ ਹੋਊਗਾ, ਜਿੱਦਾਂ ਐਨ ਜੀ ਓਜ਼ ਇੱਦਾਂ ਨੇ, ਲਾਇਨਸ ਕਲੱਬ ਨੇ, ਰੋਟਰੀ ਕਲੱਬ ਨੇ, ਹੋਰ ਕਈ ਤਰ੍ਹਾਂ ਦੇ ਇੱਦਾਂ ਦੇ ਜਿਹੜੀਆਂ ਐਨ ਜੀ ਓ ਕੰਮ ਕਰ ਰਹੀਆਂ ਨੇ, ਜਦੋਂ ਤੱਕ ਉਹ ਸ਼ਾਮਲ ਨਹੀਂ ਹੁੰਦੀਆਂ ਉਦੋਂ ਤੱਕ ਤਰੱਕੀ ਵੱਲ ਨੂੰ ਸੋਚਿਆ ਨਹੀਂ ਜਾ ਸਕਦਾ। ਲੋਕਾਂ ਦੀ ਜਿਹੜੀ ਇਨਵੋਲਵਮੈਂਟ ਉਹ ਬਹੁਤ ਜ਼ਰੂਰੀ ਆ। ਅਤੇ ਮੈਂ ਧੰਨਵਾਦ ਕਰਦਾ ਇਹਨਾਂ ਦਾ, ਜਿੰਨੇ ਲਾਇਨਸ ਕਲੱਬ ਦੇ ਮੈਂਬਰ ਸਾਹਿਬਾਨ ਨੇ, ਲਾਇਨਸ ਨੇ, ਉਹਨਾਂ ਦਾ ਜਿਨ੍ਹਾਂ ਨੇ ਇਹ ਕੋਸ਼ਿਸ਼ ਕਰਕੇ ਇਹ ਜਿਹੜਾ ਕੰਮ ਸ਼ੁਰੂ ਕੀਤਾ। ਅਤੇ ਜੇ ਐਲ ਪੀ ਐਲ ਹਮੇਸ਼ਾ ਹੀ ਹਾਜ਼ਰ ਹੀ ਆ। ਡਾਕਟਰ ਭੰਵਰਾ ਜੀ ਖੜ੍ਹੇ ਨੇ ਅਤੇ ਇਹਨਾਂ ਕੰਮਾਂ ਲਈ ਬਹੁਤ ਜ਼ਿਆਦਾ ਇਹ ਤਤਪਰ ਰਹਿੰਦੇ ਨੇ ਸੇਵਾ ਦੇ ਲਈ, ਅਤੇ ਸਾਡਾ ਸਹਿਯੋਗ ਆ ਜਿਹੜਾ ਸਰਕਾਰ ਵੱਲੋਂ ਵੀ ਹਮੇਸ਼ਾ।
ਸੋ ਸਾਡੇ ਨਾਲ ਟੀਚਰ ਨੇ ਜਿਹੜੇ ਇਸ ਕੇਂਦਰ ਨੂੰ ਚਲਾਉਣਗੇ, ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿੰਨੀਆਂ ਇੱਥੇ ਮਸ਼ੀਨਾਂ ਨੇ ਜੋ ਸਥਾਪਿਤ ਕੀਤੀਆਂ ਗਈਆਂ ਨੇ ਤੇ ਕੀ ਫਾਇਦਾ ਜਿਹੜਾ ਲੜਕੀਆਂ ਨੂੰ ਇਸ ਕੇਂਦਰ ਤੋਂ ਹੋਣ ਵਾਲਾ ਹੈ ਤੇ ਜੋ ਜੇ ਐਲ ਪੀ ਐਲ ਦਾ ਸਹਿਯੋਗ ਉਹਨਾਂ ਨੂੰ ਮਿਲਿਆ ਉਸ ਦੇ ਬਾਰੇ ਕੀ ਉਹਨਾਂ ਦੇ ਵਿਚਾਰ ਨੇ। ਹਾਂਜੀ ਮੈਮ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ ਇਹ ਜਿਹੜਾ ਸਿਲਾਈ ਸੈਂਟਰ ਹੈ ਜੇ ਐਲ ਪੀ ਐਲ ਵੱਲੋਂ ਹੈਗਾ ਸਿਲਾਈ ਸੈਂਟਰ। ਇਹ ਪਹਿਲਾ ਸਿਲਾਈ ਸੈਂਟਰ ਸਾਡਾ ਜਿਹੜਾ ਹੈਗਾ ਮਟੌਰ 'ਚ ਚੱਲਦਾ ਹੈ। ਇਹ ਸਾਡਾ ਸੈਕਿੰਡ ਸਿਲਾਈ ਸੈਂਟਰ ਖੁੱਲ੍ਹਿਆ ਹੋਇਆ, ਜਿੱਥੇ ਦੀ ਮੈਂ ਇੱਥੇ ਟੀਚਰ ਹਾਂ। ਤੇ ਅਸੀਂ ਇੱਥੇ ਚੌਵੀ ਮਸ਼ੀਨਾਂ ਰੱਖੀ ਹੋਈਆਂ, ਜਿਨ੍ਹਾਂ ਚੋਂ ਦਸ ਮਸ਼ੀਨਾਂ ਅਮਰੇਲਾ ਹੈ ਔਰ ਦਸ ਮਸ਼ੀਨਾਂ ਨੋਰਮਲ ਹੈ ਔਰ ਛੇ ਸਿੰਗਰ ਮਸ਼ੀਨਾਂ ਹੈ ਫੈਸ਼ਨ ਮੇਕਰ ਵਾਲੀਆਂ, ਔਰ ਇੰਡਸਟਰੀਅਲ ਮਸ਼ੀਨਾਂ ਦੋ ਹੈਗੀਆਂ ਇੱਥੇ। ਤੇ ਜਿਨ੍ਹਾਂ ਦੇ ਸਹਿਯੋਗ ਨਾਲ ਜਿਵੇਂ ਜਿਹੜੇ ਪਿੰਡ ਦੇ ਵਿੱਚ ਲੇਡੀਜ਼ ਰਹਿੰਦੀ ਸੀ, ਜਿਹੜੇ ਜਿਨ੍ਹਾਂ ਨੂੰ ਬਾਹਰ ਨਿਕਲਣ ਦਾ ਨਹੀਂ ਕਦੇ ਮੌਕਾ ਮਿਲਿਆ, ਮੈਰਿਡ ਵੀ ਨੇ, ਅਨਮੈਰਿਡ ਵੀ ਨੇ, ਤੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਮੌਕਾ ਦੇ ਰਹੇ ਹਾਂ ਸਿਲਾਈ ਸਿੱਖਣ ਦਾ, ਠੀਕ ਹੈ। ਤੇ ਸਿਲਾਈ ਸਿੱਖ ਕੇ ਜਿਹੜੇ ਹੈਗੇ ਆ ਚਾਹਵਾਨ, ਉਹਨਾਂ ਨੂੰ ਅਸੀਂ ਪਲੇਸਮੈਂਟ ਵੀ ਦੇਵਾਂਗੇ, ਜਿਹੜੇ ਚਾਹੁੰਦੀ ਆ ਕਿ ਅਸੀਂ ਅੱਗੇ ਜਾ ਕੇ ਵੀ ਕੰਮ ਕਰੀਏ। ਪਰ ਇਹ ਹੈ ਕਿ ਸਭ ਤੋਂ ਪਹਿਲਾਂ ਸਾਡਾ ਜਿਹੜਾ ਮੋਟਿਵ ਹੈ ਉਹ ਹੈ ਕਿ ਇਹਨਾਂ ਨੂੰ ਸਕਿੱਲਸ ਦੇਣਾ, ਜਿਹੜਾ ਕਿ ਹੈ ਵੀ ਆਪਣੇ ਆਪਣੇ ਜੋਗੇ ਹੋ ਜਾਣ ਸਭ ਤੋਂ ਪਹਿਲਾਂ ਤਾਂ ਇਹ, ਠੀਕ ਹੈ, ਜੇ ਘੱਟੋ ਘੱਟ ਆਪਣਾ ਟਾਈਮ ਔਰ ਆਪਣਾ ਪੈਸਾ ਬਚਾ ਸਕਣ। ਤੇ ਉਸ ਤੋਂ ਬਾਅਦ ਸੈਕਿੰਡ ਆਉਂਦਾ ਹੈ ਕਿ ਜਿਹੜਾ ਨੂੰ ਓਪਰਚੁਨਿਟੀ ਨਹੀਂ ਮਿਲੀ ਕਿ ਅਸੀਂ ਬਾਹਰ ਜਾ ਕੇ ਕੰਮ ਕਰੀਏ, ਜਦੋਂ ਇਸ ਆਪਣਾ ਸਿਲਾਈ ਇਹ ਬੈਚ ਖਤਮ ਹੋ ਜਾਊਗਾ, ਉਸ ਤੋਂ ਬਾਅਦ ਅਸੀਂ ਪਲੇਸਮੈਂਟ ਵੀ ਦਵਾਉਣੀ ਇਹਨਾਂ ਨੂੰ ਬੁਟੀਕਾਂ 'ਚ ਜਾਂ ਫਿਰ ਕਿਸੇ ਕੰਪਨੀ ਵਗੈਰਾ 'ਚ। ਹਾਂਜੀ, ਤੇ ਆਪਣੇ ਇਹ ਭਵਰਾ ਸਰ ਹੈ, ਉਹਨਾਂ ਨੇ ਇਹ ਸੈਂਟਰ ਔਰਗਨਾਈਜ਼ ਕੀਤਾ ਹੋਇਆ, ਤੇ ਇੱਥੇ ਦੇ ਜਿਹੜੇ ਐਮ ਸੀ ਹੈ ਰਮਨ ਮੈਮ, ਉਹਨਾਂ ਨੇ ਉਹਨਾਂ ਵੱਲੋਂ ਹੀ ਮੈਂ ਇੱਥੇ ਆਈ ਹੋਈ ਹਾਂ। ਤੇ ਹਾਂਜੀ
ਜੇਕਰ ਗੱਲ ਕਰੀਏ ਜੇ ਐਲ ਪੀ ਐਲ ਦੀ ਤਾਂ ਉਹਨਾਂ ਵੱਲੋਂ ਪਹਿਲਾਂ ਵੀ ਸੈਂਟਰ ਖੋਲ੍ਹਿਆ ਗਿਆ। ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਵੀ ਰੋਜ਼ਗਾਰ ਮੁਹੱਈਆ ਕਰਾਉਣ ਦੇ ਲੱਖਾਂ ਯਤਨ ਕੀਤੇ ਜਾ ਰਹੇ ਨੇ ਬੇਸ਼ੱਕ, ਪਰੰਤੂ ਜਦੋਂ ਅਜਿਹੀਆਂ ਫਰਮਾਂ ਸਾਹਮਣੇ ਆ ਜਾਂਦੀਆਂ ਨੇ, ਅਜਿਹੀਆਂ ਫਰਮਾਂ ਵੱਲੋਂ ਅਜਿਹੇ ਉਪਰਾਲੇ ਕੀਤੇ ਜਾਂਦੇ ਨੇ ਤਾਂ ਕਿੰਨਾ ਕੁ ਹੌਸਲਾ ਵੱਧਦਾ ਸਮਾਜ ਦੇ ਵਿੱਚ, ਖਾਸ ਤੌਰ 'ਤੇ ਲੜਕੀਆਂ ਦਾ ਜੀ?
ਸਰ, ਲੜਕੀਆਂ ਦੀ ਜੇ ਮੈਂ ਗੱਲ ਕਰਾਂ ਤਾਂ ਮੈਂ ਜਦੋਂ ਮੈਂ ਇੱਥੇ ਆਈ ਸੀਗੀ ਉਦੋਂ ਤੋਂ ਲੈ ਕੇ ਹੁਣ ਦੋ ਮਹੀਨੇ ਦੇ ਵਿੱਚ ਵਿੱਚ ਵੀ ਮੈਂ ਕਾਫੀ ਕੁੜੀਆਂ 'ਚ ਜਿਹੜਾ ਹੈਗਾ ਡਿਫਰੈਂਸ ਦੇਖ ਰਹੀ ਹਾਂ, ਕਾਫੀ ਚੇਂਜਿਸ ਆਏ ਨੇ ਕੁੜੀਆਂ 'ਚ। ਜਦੋਂ ਪਹਿਲਾਂ ਸੀਗੀਆਂ ਇਹ ਬਿਲਕੁਲ ਚੁੱਪ ਚੁੱਪ ਬੰਦ ਬੰਦ ਜੀ ਰਹਿੰਦੀ ਸੀਗੀਆਂ, ਹੁਣ ਅਸੀਂ ਕਾਫੀ ਸਾਰੇ ਪ੍ਰੋਗਰਾਮ ਵੀ ਕਰਦੇ ਹਾਂ। ਹੁਣ ਜਿਵੇਂ ਲੋ- ਲੋਹੜੀ ਸੈਲੀਬ੍ਰੇਟ ਕੀਤੀ ਸੀ ਅਸੀਂ, ਉਹਦੇ ਵਿੱਚ ਇਹ ਨੱਚਦੀਆਂ ਟੱਪਦੀਆਂ ਹੈ ਨਾ, ਤੇ ਹਰੇਕ ਤਰ੍ਹਾਂ ਨੂੰ ਅਸੀਂ ਇੰਜੋਇਮੈਂਟ ਦਾ ਇਹਨਾਂ ਨੂੰ ਉਹ ਕਰਦੇ ਹਾਂ। ਤੇ ਪਹਿਲਾਂ ਕੀ ਹੁੰਦਾ ਵੀ ਘਰਾਂ 'ਚ ਬੈਠੇ ਆ, ਜੇ ਕੋਈ ਫੰਕਸ਼ਨ ਹੋਇਆ ਤਾਂ ਚਲੇ ਗਏ, ਔਰ ਵੈਸੇ ਵੀ ਅਸੀਂ ਵਿੱਚ ਵਿੱਚ ਕਰਦੇ ਰਹਿੰਦੇ ਹਾਂ ਕਿ ਆਪਣਾ ਜਿਵੇਂ ਸੈਟਰਡੇ ਨੂੰ ਹੋ ਗਿਆ ਵੀ ਕਰ ਲਈ ਥੋੜ੍ਹੀ ਮੋਟੀ ਇੰਜੋਇਮੈਂਟ, ਗੈਟ ਟੂਗੇਦਰ ਹੋ ਗਈ ਹੈ ਨਾ, ਇਹ ਚੀਜ਼ਾਂ। ਹਾਂਜੀ।
ਤੇ ਅ, ਕਿੰਨੀਆਂ ਕੁ ਤੁਹਾਨੂੰ ਲੱਗਦਾ ਵੀ ਉਰੇ ਲੜਕੀਆਂ ਆ ਸਕਣੀਆਂ ਤੇ ਗਿਣਤੀ ਕੋਈ ਰੱਖੀ ਹੋਵੇ ਵੀ ਕਿੰਨੀਆਂ ਕੁ ਲੜਕੀਆਂ ਨੂੰ?
ਹਾਂਜੀ ਹਾਂਜੀ, ਵੈਸੇ ਤਾਂ ਸਾਨੂੰ ਵੀਹ ਦਾ ਬੈਚ ਦੱਸਿਆ ਗਿਆ ਸੀ, ਲੇਕਿਨ ਕੁੜੀਆਂ ਸਾਡੇ ਕੋਲ ਜ਼ਿਆਦਾ ਹੋ ਗਈ ਸੀ ਤੇ ਅਸੀਂ ਚੌਵੀ ਕੁੜੀਆਂ ਇੱਥੇ ਕਰੀ ਹੋਈਆਂ। ਛੱਬੀ ਸੀਗੀਆਂ ਤੇ ਚੌਵੀ ਅਸੀਂ ਕਰੀ ਹੋਈਆਂ।
ਹੁਣ ਲੱਗਦਾ ਕਿ ਵੀ ਜਿਹੜੀਆਂ ਬਾਕੀ ਹੋਰ ਲੜਕੀਆਂ ਨੇ ਅ, ਉਹਨਾਂ ਨੂੰ ਵੀ ਹੁਣ ਘਰਾਂ ਤੋਂ ਬਾਹਰ ਨਿਕਲਣ ਦਾ ਮੌਕਾ ਮਿਲੂਗਾ ਜੀ?
ਬਿਲਕੁਲ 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 ਮੌਕਾ ਮਿਲੂਗਾ। ਇਹ ਅਸੀਂ ਜਿੰਨਾ ਹੋ ਸਕਦਾ ਅਸੀਂ ਲੰਬਾ ਚਲਾਵਾਂਗੇ ਇਸ ਸਿਲਾਈ ਸੈਂਟਰ ਨੂੰ। ਜਿਵੇਂ ਇੱਕ ਬੈਚ ਚੌਵੀ ਬੱਚਿਆਂ ਦਾ ਹੋ ਗਿਆ, ਅਸੀਂ ਅੱਗੇ ਵੀ ਹੁਣੀ ਰਜਿਸਟ੍ਰੇਸ਼ਨ ਕਰਨੀ ਸ਼ੁਰੂ ਕਰਤੀ ਹੈ ਤਾਂ ਕਿ ਅਗਲਾ ਬੈਚ ਵੀ ਸਾਡਾ ਜੋ ਹੈ ਜਲਦੀ ਤੋਂ ਜਲਦੀ ਸ਼ੁਰੂ ਹੋ ਸਕੇ।
ਠੀਕ ਹੈ ਜੀ। ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਰਾਜਵਿੰਦਰ ਕੌਰ ਜੀ।
ਰਾਜਵਿੰਦਰ ਜੀ, ਸਿਲਾਈ ਸੈਂਟਰ ਖੁੱਲਿਆ ਪਿੰਡ ਕੁੰਬੜਾ ਤੁਹਾਡੇ 'ਚ ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੁਣ, ਕਿਉਂਕਿ ਕੰਮ ਮਿਲਿਆ, ਇੱਕ ਇੱਕ ਹੁਨਰ ਆਊਗਾ ਤੁਹਾਡੇ ਕੋਲ, ਤਾਂ ਕਿਆ- ਕਿ- ਕਿੰਨਾ ਕੁ ਤੁਹਾਡੇ ਵਾਸਤੇ ਲਾਹੇਵੰਦ ਸਾਬਤ ਹੋਊਗਾ?
ਸਰ, ਸਾਡੇ ਲਈ ਤਾਂ ਬਹੁਤ ਲਾਹੇਵੰਦ ਹੈ, ਕਿਉਂਕਿ ਸਰ ਸਾਨੂੰ ਟੀਚਰ ਸਾਡੇ ਬਹੁਤ ਵਧੀਆ ਗਾਈਡ ਕਰਦੇ ਆ, ਸਭ ਕੁਝ ਦੱਸਦੇ ਆ, ਪਿਆਰ ਨਾਲ ਮਤਲਬ ਵੀ ਸਭ ਕੁਝ ਕਰਵਾਉਂਦੇ ਆ ਸਰ। ਅਤੇ ਸਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਅਸੀਂ ਸੈਂਟਰ ਹੋਰ ਵੀ ਦੇਖਿਆ, ਬਟ ਇੱਦਾਂ ਦਾ ਨਹੀਂ ਦੇਖਿਆ ਕਿਤੇ ਵੀ ਨਾ। ਸਾਨੂੰ ਇੱਥੇ ਮਸ਼ੀਨਾਂ ਮਿਲੀਆਂ ਨੇ ਚਲਾਉਣ ਨੂੰ, ਬਹੁਤ ਮਤਲਬ ਬਹੁਤ ਵਧੀਆ ਇੱਥੇ ਸਭ ਕੁਛ ਜੀ। ਹਾਂਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਨਵਜੋਤ ਕੌਰ।
ਹਾਂ, ਕੀ ਲੱਗਦਾ ਵੀ ਜਿਵੇਂ ਇੱਕ ਅ, ਕੁੜੀ ਵਿਆਹੀ ਹੁੰਦੀ ਹੈ ਤੇ ਇੱਕ ਕੁੜੀ ਦਾ ਵਿਆਹ ਹੋਣ ਵਾਲਾ ਹੁੰਦਾ, ਪਰ ਉਹ ਘਰ ਦੇ ਵਿੱਚ ਹੈ, ਕੋਈ ਕੰਮ ਨਹੀਂ ਕਰ ਸਕਦੀ, ਜਦੋਂ ਉਹਦੇ ਇਲਾਕੇ 'ਚ ਇਹੋ ਜਿਹਾ ਸੈਂਟਰ ਖੁੱਲ੍ਹਦਾ ਤਾਂ ਕੀ ਆਸ ਜਾਗਦੀ ਹੈ ਉਹਦੇ ਵਿੱਚ, ਮੈਂ ਵੀ ਜਾਵਾਂ, ਮੈਂ ਕੁਝ ਸਿੱਖਾਂ ਤੇ ਮੇਰੇ ਵਾਸਤੇ ਅੱਗੇ ਫਾਇਦਾ ਪਹੁੰਚੇ ਉਹ ਚੀਜ਼ ਨਾਲ, ਹੁੰਦਾ ਮਨ 'ਚ ਐਵੇਂ?
ਹਾਂਜੀ ਸਰ, ਜ਼ਰੂਰ ਹੁੰਦਾ ਹੈ ਜੀ। ਸਿੱਖਣ ਦਾ ਮੌਕਾ ਮਿਲਦਾ ਹੈ। ਕਈ ਕੁੜੀਆਂ ਘਰ ਤੋਂ ਬਾਹਰ ਨਿਕਲਣ ਨਹੀਂ ਦਿੰਦੇ ਹੈ। ਜਦੋਂ ਇੱਦਾਂ ਦੇ ਕੋਈ ਸੈਂਟਰ ਵਗੈਰਾ ਖੁੱਲ੍ਹਦੇ ਆ ਤਾਂ ਉਹਨਾਂ ਨੂੰ ਮੌਕਾ ਮਿਲਦਾ ਬਾਹਰ ਨਿਕਲਣੇ ਦਾ। ਉਹਨਾਂ ਦਾ ਹੁਨਰ ਹੁੰਦਾ ਅੰਦਰੋਂ ਬਾਹਰੋਂ ਨਿਕਲਦਾ ਏ। ਉਹ ਕਰਦੇ ਆ, ਆਪਣੇ ਸਿੱਖਦੇ ਆ, ਸਿਲਾਈ ਸੈਂਟਰ ਸਿੱਖਦੇ ਆ ਆਪਣਾ। ਬਾਹਰ ਨਹੀਂ ਜਾਣ ਦਿੰਦੇ ਤਾਂ ਆਪਣੇ ਘਰ ਸਿਲਾਈ ਕਰਦੇ ਆ ਨਾ ਉਹ। ਉਹਨਾਂ ਨੂੰ ਮੌਕਾ ਮਿਲਦਾ ਏ ਜੀ।
ਹਾਂਜੀ, ਕੀ ਕਹਿਣਾ ਚਾਹ ਰਹੇ ਹੋ ਤੁਸੀਂ? ਬੋਲ ਰਹੇ ਸੀ ਵਿੱਚ ਕੋਈ ਸ਼ਬਦ ਹੈਗੇ ਤੁਹਾਡੇ ਲੱਗਦਾ ਜਿਹੜੇ ਬਾਹਰ ਆ ਰਹੇ ਨੇ ਸਿਲਾਈ ਸੈਂਟਰ ਨੂੰ ਦੇਖ ਕੇ?
ਸਰ, ਮਤਲਬ ਕਹਿਣ ਦਾ ਮਤਲਬ ਇਹ ਆ, ਹੁਣ ਕਾਫੀ ਮੈਰਿਡ ਨੇ ਨਾ ਜਿਹੜੇ ਨਹੀਂ ਬਾਹਰ ਜਾ ਸਕਦੇ। ਹੁਣ ਮੈਂ ਅਨਮੈਰਿਡ ਹਾਂ, ਕਿਉਂਕਿ ਮੈਨੂੰ ਵੀ ਬਹੁਤ ਉਹ ਹੁੰਦੀ ਹੈ ਅਤੇ ਮੈਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਆ ਕਿ ਸਾਡੇ ਇੱਥੇ ਕੁੰਬੜੇ 'ਚ ਹੀ ਇਹ ਕੁਛ ਹੋ ਰਿਹਾ, ਵਧੀਆ ਹੋ ਰਿਹਾ ਜੋ ਵੀ ਹੋ ਰਿਹਾ ਨਾ ਜੀ। ਹਾਂਜੀ।
ਹਾਂ, ਸਾਡੇ ਨਾਲ ਹੋਰ ਵੀ ਮਹਿਲਾਵਾਂ ਮੌਜੂਦ ਨੇ। ਹਾਂਜੀ, ਆ ਮਹਿੰਗਾਈ ਦਾ ਦੌਰ ਹੈ ਇੱਕ ਪਾਸੇ ਤੇ ਕੰਮ ਵੈਸੇ ਘੱਟ ਨੇ, ਸਰਕਾਰ ਯਤਨ ਕਰ ਰਹੀ ਹੈ ਤੇ ਜੇ ਐਲ ਪੀ ਐਲ ਵੱਲੋਂ ਦੂਜਾ ਸਿਲਾਈ ਸੈਂਟਰ ਖੋਲ੍ਹ ਦਿੱਤਾ, ਕੀ ਲੱਗਦਾ ਵੀ ਤੁਸੀਂ ਵੀ ਆਪਣੇ ਜੋ ਘਰ ਦੇ ਤੁਹਾਡੇ ਵਿਅਕਤੀ ਨੇ, ਬੰਦੇ ਨੇ, ਭਰਾ ਨੇ, ਪਤੀ ਆ, ਮ- ਪਾਪਾ ਨੇ, ਉਹਨਾਂ ਦੇ ਨਾਲ ਬਰਾਬਰ ਖੜ੍ਹ ਕੇ ਹੁਣ ਹਾਂ ਕਮਾਈ ਕਰ ਸਕਦੇ ਹੋ ਇਸ ਸਿਲਾਈ ਸੈਂਟਰ ਦੇ ਜ਼ਰੀਏ?
ਹਾਂਜੀ, ਜ਼ਰੂਰ ਕਰ ਸਕਦੇ ਹਾਂ ਜੀ। ਅਸੀਂ ਉਹਨਾਂ ਦਾ ਜਿਹੜੀ ਥੋੜ੍ਹੀ ਕਮਾਈ ਹੈ ਹੁਣ ਉਹ ਘੱਟ ਸਕਦੀ, ਹੁਣ ਅਸੀਂ ਕੁਛ ਕਰੂੰਗੇ ਹੈ ਨਾ, ਆਪਣੇ ਜੋਗਾ ਕਰਨੇ ਜੋਗੇ ਹੈਗੇ ਜੀ ਹੁਣ ਅਸੀਂ। ਹੁਣ ਸਾਨੂੰ ਮੈਡਮ ਇੰਨੇ ਚੰਗੇ ਮਿਲੇ ਜੀ ਕਰਨੇ ਨੂੰ, ਬਹੁਤ ਕੁਛ ਸਿਖਾਉਂਦੇ ਜੀ ਸਾਨੂੰ ਇਹ। ਜਿਹੜਾ ਕੁਛ ਸਾਨੂੰ ਨਹੀਂ ਆਉਂਦਾ ਉਹ ਵੀ ਦੱਸਦੇ ਇਕੱਲੀ ਇਕੱਲੀ ਚੀਜ਼ ਹੈ ਨਾ। ਸਾਨੂੰ ਕੁਛ ਨਹੀਂ ਤਾਂ ਆਉਂਦਾ ਜੀ ਹੈਗਾ, ਹਾਂ ਸਿਲਾਈ ਵੀ ਤੱਕ ਕਮਾਨ ਦੀ ਹੈਗਾ, ਉਹ ਵੀ ਸਾਨੂੰ ਦੱਸੀ ਜੀ ਇਹਨਾਂ ਨੇ। ਸਾਨੂੰ ਵੀ ਬਹੁਤ ਵਧੀਆ ਲੱਗਿਆ ਵੀ ਉਰੇ ਆ ਕੇ ਸਾਨੂੰ ਇੰਨਾ ਕੁਛ ਸਿੱਖਣੇ ਮਿਲਿਆ ਹੈ ਨਾ। ਇਹਨਾਂ ਬਹੁਤ ਧੰਨਵਾਦੀ ਖੋਲ੍ਹਿਆ ਇਹਨਾਂ ਨੇ ਸੈਂਟਰ ਜੀ, ਵੀ ਬਹੁਤ ਵਧੀਆ ਲੱਗਿਆ ਜੀ ਉਰੇ।
ਲਾਸਟ ਕੁਐਸਚਨ ਹੈ ਮੈਡਮ, ਤੁਹਾਡੇ ਤੋਂ ਹੀ ਆਉਂਗਾ ਮੈਂ। ਜੇ ਐਲ ਪੀ ਐਲ ਦਾ ਦੇ ਬਾਰੇ ਕੀ ਸ਼ਬਦ ਨੇ, ਕਿਉਂਕਿ ਇੱਕ ਸੈਂਟਰ ਉਹਨਾਂ ਨੇ ਪਹਿਲਾਂ ਖੋਲ੍ਹਤਾ, ਤੁਸੀਂ ਦੱਸ ਚੁੱਕੇ ਹੋ। ਇਹ ਸੈਂਟਰ ਤੋਂ ਮਤਲਬ ਕੀ ਕਹਿਣਾ ਚਾਹੋਗੇ ਉਹਨਾਂ ਦੇ ਲਈ ਜੋ ਉਹਨਾਂ ਵੱਲੋਂ ਉਪਰਾਲਾ ਕੀਤਾ ਗਿਆ?
ਸਰ ਦੇਖੋ, ਜੇ ਐਲ ਪੀ ਐਲ ਦੀ ਜੇ ਮੈਂ ਗੱਲ ਕਰਾਂ ਤਾਂ ਬਹੁਤ ਵਧੀਆ ਜਿਹੜੀ ਹੈਗੀ ਇਹ ਕੰਪਨੀ ਹੈਗੀ ਆ ਅਤੇ ਇਹਨਾਂ ਦੇ ਮੈਂਬਰ ਵੀ ਬਹੁਤ ਵਧੀਆ ਨੇ, ਹੈ ਨਾ। ਜੋ ਚੀਜ਼ ਅਸੀਂ ਹੁਣ ਜੇ ਕਹਿ ਦਈਏ ਕਿ ਸਾਡੀ ਜੀ ਮਸ਼ੀਨ ਖਰਾਬ ਹੈ, ਇਹ ਇਹ ਨਹੀਂ ਕਹੋਗੇ ਕਿ ਅਸੀਂ ਅੱਜ ਨਹੀਂ ਜੀ ਕੱਲ੍ਹ ਭੇਜੂਗੇ। ਉਹ ਜਦ ਹੀ ਕਹਿ ਦਿੰਦੇ, ਮੈਮ ਤੁਸੀਂ ਦੱਸੋ, ਅਸੀਂ ਹੁਣੀ ਭੇਜ ਰਹੇ ਹਾਂ, ਠੀਕ ਹੈ। ਅਤੇ ਜੇ ਜੋ ਵੀ ਚੀਜ਼ ਸਾਨੂੰ ਹੈਗੀ, ਜਿਵੇਂ ਅਸੀਂ ਕਹਿ ਦਈਏ ਕਿ ਫੈਬਰਿਕ ਦੀ ਜ਼ਰੂਰਤ ਹੈ ਜੀ, ਉਹ ਨਾਲ ਲੱਗਦੇ ਹੀ ਕਹਿ ਦੂੰਗੇ, ਹਾਂਜੀ ਤੁਸੀਂ ਲਿਆਓ, ਕੋਈ ਗੱਲ ਨਹੀਂ, ਅਸੀਂ ਕਰ ਦਾਂਗੇ। ਇਹਨਾਂ ਵੱਲੋਂ ਮੈਂ ਕਦੀ ਵੀ ਇਹ ਚੀਜ਼ ਨਹੀਂ ਸੁਣੀ ਕਿ ਨਹੀਂ ਮੈਮ ਇਹ ਤੁਸੀਂ ਦੇਖ ਲਓ ਐਡਜਸਟ ਕਰਕੇ। ਇਹ ਚੀਜ਼ ਮੈਨੂੰ ਉਹਨਾਂ ਦੀ ਬਹੁਤ ਵਧੀਆ ਲੱਗਦੀ ਹੈ। ਔਰ ਬਾਕੀ ਜੇ ਮੈਂ ਸਿਲਾਈ ਸੈਂਟਰ ਤੋਂ ਮੈਨੂੰ ਆਪਣੀ ਵੀ ਯਾਦ ਆ ਜਾਂਦੀ ਹੈ ਗੱਲ, ਮੈਂ ਵੀ ਮੈਰਿਜ ਤੋਂ ਪਹਿਲਾਂ ਕਦੀ ਬਾਹਰ ਨਹੀਂ ਸੀ ਨਿਕਲੀ ਅਤੇ ਮੈਰਿਜ ਤੋਂ ਬਾਅਦ ਹੀ ਮੈਨੂੰ ਮੌਕਾ ਮਿਲਿਆ ਬਾਹਰ ਨਿਕਲਣ ਦਾ। ਐਵੇਂ ਹੀ ਛੋਟੇ ਜਿਹੇ ਸੈਂਟਰ ਵੱਲੋਂ ਹੀ ਮੈਂ ਪਹਿਲਾਂ ਸਿਲਾਈ ਸਿੱਖਣ ਲੱਗੀ ਸੀ ਅਤੇ ਉੱਥੋਂ ਸਿਲਾਈ ਸਿੱਖ ਕੇ ਇਹ ਤਿੰਨ ਚਾਰ ਸਾਲ ਪਹਿਲਾਂ ਦੀ ਹੀ ਗੱਲ ਹੈ, ਅੱਜ ਮੈਂ ਇੱਥੇ ਟੀਚਰ ਖੜ੍ਹੀ ਹਾਂ ਜੀ।
ਬਹੁਤ ਬਹੁਤ ਧੰਨਵਾਦ ਸੋ ਇਹ ਸਨ ਸਾਡੇ ਨਾਲ ਸਿਲਾਈ ਸਿਖਲਾਈ ਦਾ ਕੇਂਦਰ ਜੋ ਕਿ ਜੇ ਐਲ ਪੀ ਐਲ ਵੱਲੋਂ ਖੋਲ੍ਹਿਆ ਗਿਆ, ਦੂਜਾ ਕੇਂਦਰ ਹੈ ਜੋ ਕਿ ਪਿੰਡ ਕੁੰਬੜਾ ਦੇ ਵਿੱਚ ਖੋਲ੍ਹਿਆ ਗਿਆ।
ਹਾਂਜੀ, thank you.
ਤੇ ਆ ਜਿਹੜੇ ਅਧਿਆਪਕ ਸੀ ਜਿਨ੍ਹਾਂ ਨੇ ਉਰੇ ਕੁੜੀਆਂ ਨੂੰ ਸਿਲਾਈ ਦਾ ਕੰਮ ਸਿਖਾਉਣਾ, ਉਹਨਾਂ ਨੇ ਜੇ ਐਲ ਪੀ ਐਲ ਦੀ ਜੋ ਫਰਮ ਆ ਉਸ ਦੀ ਸ਼ਲਾਘਾ ਕੀਤੀ ਹੈ, ਕਿਉਂਕਿ ਸਰਕਾਰਾਂ ਬੇਸ਼ੱਕ ਯਤਨ ਕਰਦੀਆਂ ਨੇ, ਪਰੰਤੂ ਜਦੋਂ ਅਜਿਹੀਆਂ ਫਰਮਾਂ ਨੇ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਲੋਕ ਭਲਾਈ ਦੇ ਉਹਨਾਂ ਵੱਲੋਂ ਕੰਮ ਸ਼ੁਰੂ ਕੀਤੇ ਜਾਂਦੇ ਨੇ, ਤਾਂ ਸਮਾਜ ਦੇ ਵਿੱਚ ਉਹਨਾਂ ਲੜਕੀਆਂ ਦਾ ਬਹੁਤ ਹੌਸਲਾ ਵੱਧਦਾ ਜੋ ਕਿ ਕਿਸੇ ਨਾ ਕਿਸੇ ਕਾਰਨਾਂ ਕਰਕੇ ਘਰੋਂ ਬਾਹਰ ਨਹੀਂ ਨਿਕਲ ਸਕਦੀਆਂ। ਸੋ ਇਹ ਸਿਲਾਈ ਕੇਂਦਰ ਹੈ ਜਿਹੜਾ ਸ਼ੁਰੂ ਹੋ ਗਿਆ ਪਿੰਡ ਕੁੰਬੜਾ ਦੇ ਵਿੱਚ, ਇਸ ਦੀ ਸ਼ੁਰੂਆਤ ਹੈ ਜਿਹੜੀ ਕਰ ਦਿੱਤੀ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਲਾਕੇ ਦੀਆਂ ਜੋ ਮਹਿਲਾਵਾਂ ਨੇ ਇਸ ਸਿਲਾਈ ਕੇਂਦਰ ਦੇ ਵਿੱਚ ਸਿਲਾਈ ਸਿੱਖ ਕੇ ਆਪਣੇ ਘਰਦਿਆਂ ਦੇ ਬਰਾਬਰ ਜਿਹੜਾ ਰੋਜ਼ਗਾਰ ਆ ਉਹ ਚਲਾ ਸਕਦੀਆਂ ਨੇ।
ਗੱਲ ਕਿਸਾਨਾਂ ਦੀ ਕਰ ਲੈਂਦੇ ਆ। ਭਲਕੇ ਯਾਨੀ ਕਿ ਛੱਬੀ ਜਨਵਰੀ ਨੂੰ ਪੂਰੇ ਦੇਸ਼ ਭਰ ਦੇ ਵਿੱਚ ਗਣਤੰਤਰ ਦਿਵਸ ਮਨਾਇਆ ਜਾਣਾ, ਤਾਂ ਕਿਸਾਨਾਂ ਦੇ ਵੱਲੋਂ ਵੀ ਇੱਕ ਵੱਡਾ ਐਲਾਨ ਕੀਤਾ ਗਿਆ ਸੀ। ਛੱਬੀ ਜਨਵਰੀ ਨੂੰ ਟਰੈਕਟਰ ਰੈਲੀ ਜਿਹੜੀ ਹੈ ਕਿਸਾਨਾਂ ਵੱਲੋਂ ਕੀਤੀ ਜਾਣੀ ਹੈ, ਜਿਸ ਦੇ ਚੱਲਦਿਆਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਰਣਨੀਤੀ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਭਲਕੇ ਕੇਂਦਰ ਸਰਕਾਰ ਨੂੰ ਆਪਣੀਆਂ ਬਾਰਾਂ ਮੰਗਾਂ ਦੇ ਬਾਰੇ ਜਾਣਕਾਰੀ ਦੇਣ ਦਾ ਇੱਕ ਤਰੀਕਾ ਇਹ ਵੀ ਅਪਣਾ ਕੇ ਜਿਹੜਾ ਦੇਖਿਆ ਜਾਵੇਗਾ। ਤਾਂ ਭਲਕੇ ਇੱਕ ਖਾਸ ਟਰੈਕਟਰ ਮਾਰਚ ਪੰਜਾਬ ਸਣੇ ਦੇਸ਼ ਭਰ ਦੇ ਵਿੱਚ ਜਿਹੜਾ ਕੱਢਿਆ ਜਾਵੇਗਾ। ਆਓ ਜਾਣਦੇ ਹਾਂ ਇਸ ਟਰੈਕਟਰ ਮਾਰਚ ਦੀ ਕੀ ਰਣਨੀਤੀ ਹੈ, ਸਰਵਣ ਸਿੰਘ ਪੰਧੇਰ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਮੈਂ ਸਰਵਣ ਸਿੰਘ ਪੰਧੇਰ, जो दोनों फोरमों का कार्यक्रम है, अब लगभग सभी संगठनों का ये कार्यक्रम है छब्बीस का। तो कल पूरे देश भर में हम लोग जो ट्रैक्टर्स हैं उनका जो कार्यक्रम है, एक तो जो बड़े कारपोरेट के शॉपिंग मॉल है वहाँ पर, दूसरा भाजपा के कार्यालय और घर, तीसरा जो बड़े जो साइलोस गोदाम जो फसलों को स्टोर करने के लिए और जो हमारी खेती मंडी को तोड़ने के लिए अंबानी अदानी जी ने बनाए, उनके यहाँ पर एक तो आप मार्च करते हुए आएंगे, मार्च करते हुए जाएंगे। ये आपका जितने भी राज्य हैं उनके संगठनों का अपने ढंग से कार्यक्रम होगा। बारह से लेकर डेढ़ बजे तक, चाहे साइलोज हो, चाहे शॉपिंग मॉल हो, चाहे भाजपा के कार्यालय अथवा घर हो, वहाँ पर ट्रैक्टर हम लोग खड़े रखेंगे और जो अपनी बारह मांगे हैं उनको मनवाने के लिए, जो खेती का खलड़ा आया उनको वापस करवाने के लिए मांग करेंगे सरकार से कि हमारी मांगे मानी जाए और खेती मंडी को निजी हाथ में ना दिया जाए। दूसरा, जो punjab सरकार जो प्रधानमंत्री की फेरी के ऊपर जो किसानों ने पीसफुली विरोध किया था, उनके जो तीन सौ सात के नाजायज पर्चे उनको वापस ले। और इसी के साथ साथ जो चंडीगढ़ में कौमी इंसाफ मोर्चा मानवाधिकारों के लिए लगा हुआ, उसका हम लोग समर्थन करते हैं। और आज फिर यहाँ अमृतसर में बड़ी कन्वेंशन है और आने वाले समय में उनतीस को हम लोग ब्यास में इकट्ठे होंगे और तीस को हजारों ट्रैक्टर ट्रॉलियां जो है वो शंभू मोर्चे की ओर कूच करेंगी। धन्यवाद।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਕਾਲ ਦਿੱਤੀ ਗਈ ਹੈ ਛੱਬੀ ਦੇ ਟਰੈਕਟਰ ਮਾਰਚ ਦੀ, ਔਰ ਉਹ ਟਰੈਕਟਰ ਮਾਰਚ ਜਿਹੜੇ ਹੈ ਉਹ ਵੱਡੇ ਸ਼ੈਲੋਜ਼ ਔਰ ਵੱਡੇ ਮਾਲ ਔਰ ਬੀਜੇਪੀ ਦੇ ਜਿਹੜੇ ਮੁੱਖ ਦਫ਼ਤਰ ਜਾਂ ਐਮਪੀ ਐਮਐਲਏ ਦੇ ਘਰਾਂ ਦੇ ਮੂਹਰੇ ਜਾ ਕੇ ਪ੍ਰੋਗਰਾਮ ਕਰਨੇ ਨੇ। ਸੋ ਉਸੇ ਲੜੀ ਤਹਿਤ ਜਿਹੜਾ ਸ਼ੰਭੂ ਮੋਰਚਾ ਚੱਲ ਰਿਹਾ ਹੈ, ਸ਼ੰਭੂ ਮੋਰਚੇ ਤੇ ਵੀ ਟਰੈਕਟਰ ਮਾਰਚ ਹੋਣਾ ਹੈ। ਸੋ ਕੱਲ ਦਸ ਵਜੇ ਜਿਹੜੇ ਤੰਦੂਰ ਵਾਲੇ ਲੰਗਰ ਹੈ ਉੱਥੋਂ ਇਕੱਠੇ ਹੋ ਕੇ ਚੱਲਣਾ। ਸੋ ਸਾਰੇ ਹੀ ਸ਼ੰਭੂ ਮੋਰਚੇ ਵਿੱਚ ਜਿੰਨੇ ਟਰੈਕਟਰ ਨੇ ਉਹਨਾਂ ਨੂੰ ਬੇਨਤੀ ਹੈ, ਔਰ ਲੋਕਲ ਪਿੰਡਾਂ ਦੇ ਜਿੰਨੇ ਸਾਥੀ ਨੇ, ਆਲੇ ਦੁਆਲੇ ਲੋਕਲ ਲੋਕ ਨੇ ਸਾਰੇ, ਉਹਨਾਂ ਨੂੰ ਬੇਨਤੀ ਹੈ ਕਿ ਸਾਰੇ ਟਰੈਕਟਰ ਲੈ ਕੇ ਇੱਥੇ ਜਿਹੜਾ ਤੰਦੂਰ ਵਾਲੇ ਲੰਗਰ ਨੇ ਉੱਥੇ ਲੰਗਰਾਂ ਤੇ ਪਹੁੰਚੋ, ਤੇ ਇੱਥੋਂ ਠੀਕ ਦਸ ਵਜੇ ਫਿਰ ਜਿਹੜੇ ਆ ਅਰਦਾਸ ਕਰਕੇ, ਕਿਉਂਕਿ ਬਾਬਾ ਦੀਪ ਸਿੰਘ ਜੀ ਦਾ ਕੱਲ ਦਿਹਾੜਾ ਹੈ, ਸੋ ਉਹਦੀ ਵੀ ਅਰਦਾਸ ਹੋਣੀ ਹੈ, ਤੇ ਉੱਥੇ ਪ੍ਰਸ਼ਾਦ ਜਿਹੜਾ ਹੈਗਾ ਉਹ ਦੇਗ ਬਣੇਗੀ। ਦੇਗ ਉੱਥੇ ਵੰਡ ਕੇ ਸੰਗਤਾਂ ਨੂੰ ਤੇ ਫਿਰ ਜਿਹੜੇ ਆ ਉਹ ਚਾਲੇ ਪਾਏ ਜਾਣਗੇ। ਸੋ ਉਹਦੇ ਮੁਤਾਬਕ ਇਹ ਦੋਨੋਂ ਪ੍ਰੋਗਰਾਮ ਹੋਣਗੇ। ਸੋ ਇਹ ਬੇਨਤੀ ਹੈ ਕਿ ਜਿਹੜਾ ਇਹ ਪ੍ਰੋਗਰਾਮ ਹੈ ਬਾਰਾਂ ਤੋਂ ਡੇਢ ਵਜੇ ਤੱਕ ਦਾ ਇਹ ਪ੍ਰੋਗਰਾਮ ਕਰਨੇ ਨੇ। ਸੋ ਉਹ ਕਰਨ ਤੋਂ ਬਾਅਦ ਫਿਰ ਸਾਰਿਆਂ ਸਾਥੀਆਂ ਨੇ ਆਪਣੇ ਆਪਣੇ ਪਿੰਡਾਂ ਨੂੰ ਜਿਹੜਾ ਮਾਰਚ ਕਰਦੇ ਹੋਏ ਜਾਣਾ। ਸੋ ਇਹ ਉਸ ਕਾਲ ਨੂੰ ਨਿਭਾਉਣ ਵਾਸਤੇ ਸਾਰਿਆਂ ਨੂੰ ਅਪੀਲ ਹੈ ਸ਼ੰਭੂ ਮੋਰਚੇ ਵੱਲੋਂ ਵੀ ਕਿ ਸ਼ੰਭੂ ਮੋਰਚੇ ਤੇ ਜਿਹੜੇ ਲਾਗ ਲੋਕਲ, ਕਿਉਂਕਿ ਬਾਕੀ ਤਾਂ ਜ਼ਿਲ੍ਹਿਆਂ 'ਚ ਹੋਣੇ ਨੇ ਸਾਰੇ, ਪੂਰੇ ਇਹ ਦੇਸ਼ ਵਿਆਪੀ ਕਾਲ ਹੈਗੀ ਹੈ, ਪਰ ਜਿਹੜੇ ਸ਼ੰਭੂ ਦੇ ਨਜ਼ਦੀਕ ਦੇ ਪਿੰਡਾਂ ਦੇ ਲੋਕ ਨੇ, ਸਾਡੇ ਭਰਾ ਨੇ, ਕਿਸਾਨ ਵੀਰ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਟਰੈਕਟਰ ਲੈ ਕੇ ਸ਼ੰਭੂ ਮੋਰਚੇ ਤੇ ਤੰਦੂਰ ਵਾਲੇ ਲੰਗਰਾਂ ਤੇ ਪਹੁੰਚੋ, ਤਾਂ ਕਿ ਇੱਥੋਂ ਇਕੱਠਾ ਫਿਰ ਜਿਹੜਾ ਮਾਰਚ ਕਰਦੇ ਹੋਏ ਟਰੈਕਟਰ ਅੱਗੇ ਵਧ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਵਧਾਂਗੇ, ਗੱਲ ਕਰਾਂਗੇ ਮਾਮਲਾ ਅੰਮ੍ਰਿਤਸਰ ਦਾ ਹੈ, ਜਿੱਥੇ ਬੱਸ ਸਟੈਂਡ ਇਲਾਕੇ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਚੋਰ ਦੇ ਵੱਲੋਂ ਸ਼ਾਤਰ ਤਰੀਕੇ ਦੇ ਨਾਲ ਘਰ ਦੇ ਅੰਦਰ ਦਾਖਲ ਹੋ ਕੇ ਘਰ ਦੀਆਂ ਸਾਰੀਆਂ ਮਹਿੰਗੀਆਂ ਟੂਟੀਆਂ ਜਿਹੜੀਆਂ ਨੇ ਉਖਾੜ ਲਈਆਂ ਗਈਆਂ। ਇਹ ਸਾਰੀ ਘਟਨਾ ਜਿਹੜੀ ਹੈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ, ਜਿਸ ਤੋਂ ਬਾਅਦ ਘਰ ਦੇ ਮਾਲਕ ਦੇ ਵੱਲੋਂ ਚੰਡੀਗੜ੍ਹ ਤੋਂ ਅੰਮ੍ਰਿਤਸਰ ਪਹੁੰਚ ਕੇ ਸੀਸੀਟੀਵੀ ਦੇ ਆਧਾਰ ਦੇ ਉੱਤੇ ਚੋਰ ਨੂੰ ਫੜਿਆ ਗਿਆ ਹੈ। ਪੁਲਿਸ ਦੇ ਵੱਲੋਂ ਉਸ ਨੂੰ ਥਾਣੇ ਲਿਜਾਂਦਾ ਗਿਆ ਹੈ, ਪੁੱਛਗਿੱਛ ਵੀ ਕੀਤੀ ਜਾ ਰਹੀ ਹੈ ਅਤੇ ਬਣਦੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਤਾਂ ਇਸ ਸੰਬੰਧੀ ਗੱਲਬਾਤ ਕਰਦੇ ਹਾਂ, ਪੀੜਤ ਘਰ ਦੇ ਮਾਲਕ ਦੇ ਵੱਲੋਂ ਮੀਡੀਆ ਨੂੰ ਦੱਸਿਆ ਗਿਆ ਕਿ ਉਹ ਘਰ ਤੋਂ ਚੰਡੀਗੜ੍ਹ ਗਏ ਹੋਏ ਸੀ ਅਤੇ ਇਸ ਸ਼ਾਤਰ ਚੋਰ ਦੇ ਵੱਲੋਂ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋ ਕੇ ਬੜੀ ਹੁਸ਼ਿਆਰੀ ਦੇ ਨਾਲ ਘਰ ਦੀਆਂ ਸਾਰੀਆਂ ਮਹਿੰਗੀਆਂ ਟੂਟੀਆਂ ਜਿਹੜੀਆਂ ਨੇ ਅਤੇ ਕਈ ਹੋਰ ਜ਼ਰੂਰੀ ਵਸਤਾਂ ਜਿਹੜੀਆਂ ਨੇ ਚੋਰੀ ਕਰ ਲਈਆਂ ਗਈਆਂ। ਜਦੋਂ ਉਹਨਾਂ ਨੇ ਆਪਣੇ ਮੋਬਾਈਲ ਫੋਨ ਦੇ ਵਿੱਚ ਸੀਸੀਟੀਵੀ ਕੈਮਰਿਆਂ ਨੂੰ ਦੇਖਿਆ ਤਾਂ ਇਸ ਚੋਰ ਦੀ ਪਹਿਚਾਣ ਕਰ ਲਈ ਅਤੇ ਅੰਮ੍ਰਿਤਸਰ ਪਹੁੰਚ ਕੇ ਉਸ ਨੂੰ ਪੁਲਿਸ ਦੇ ਹਵਾਲੇ ਕਰਵਾ ਦਿੱਤਾ ਅਤੇ ਉਸ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਉਧਰ ਪੁਲਿਸ ਦੇ ਵੱਲੋਂ ਵੀ ਕਾਰਵਾਈ ਜਿਹੜੀ ਹੈ ਆਰੰਭ ਕਰ ਦਿੱਤੀ ਗਈ ਹੈ।
ਮੇਰਾ ਨਾਮ ਬਿੰਨੀ।
ਕੀ ਹੋਇਆ ਭਾਈ ਅੱਜ?
ਅੱਜ ਨਹੀਂ, ਇਹਦੇ ਪਰਸੋਂ ਵੀਹ ਤਰੀਕ ਨੂੰ ਤੋੜੇ ਜੰਤਰਾ ਸਾਡੇ। ਮੈਂ ਤੇ ਬਾਹਰ ਰਹਿੰਦਾ ਵਾਂ, ਮੈਂ ਚੰਡੀਗੜ੍ਹੋਂ ਆਇਆ ਵਾਂ ਸਪੈਸ਼ਲ।
ਤੇ ਕੀ ਨੁਕਸਾਨ ਕੀਤਾ ਤੁਹਾਡਾ ਨੇ?
ਸਾਰੇ ਘਰ ਦੀਆਂ ਜਗੁਆਰ ਦੀਆਂ ਟੂਟੀਆਂ ਲਾਹ ਕੇ ਲੈ ਗਿਆ, ਬੈਟਰੀ ਲੈ ਗਿਆ, ਪਤਾ ਨਹੀਂ ਕੀ ਕੀ ਚੁੱਕ ਕੇ ਲੈ ਗਿਆ, ਪਤਾ ਹੀ ਨਹੀਂ ਕੁਝ ਵੀ।
ਤੁਹਾਨੂੰ ਪੱਕਾ ਪਤਾ ਇਹੀ ਲੜ- ਲੜਕਾ ਜੀ?
ਹਾਂਜੀ।
ਕੋਈ ਸੀਸੀਟੀਵੀ ਤੁਹਾਡੇ ਕੋਲ ਆਈ ਹੈ? ਕੋਈ ਇਹੀ ਲੜਕਾ ਹੈ?
ਆਹ ਸੀਸੀਟੀਵੀ ਫੁਟੇਜ ਹੈਗੀ ਹੈ।
ਠੀਕ ਹੈ ਜੀ, ਪੁਲਿਸ ਵਾਲੇ ਕੋਈ ਕੰਪਲੇਂਟ ਦਿੱਤੀ ਕਿ ਤੁਹਾਨੂੰ?
ਆਹ ਦਿੱਤੀ ਚ ਇੱਥੇ ਬੱਸ ਸਟੈਂਡ ਚੌਂਕੀ।
ਠੀਕ ਹੈ ਜੀ। ਚੋਰ ਫੜਿਆ ਗਿਆ, ਕੀ ਕਹਿਣਾ ਚਾਹੋਗੇ? ਕਿੱਥੋਂ ਫੜਿਆ ਭਾਜੀ ਚੋਰ? ਇਲਾਕਾ ਕਿਹੜਾ ਬੰਦਾ ਭਾਈ ਇਹ? ਦੱਸੋ ਭਾਈ ਕਿ ਚੋਰ ਕਿੱਥੋਂ ਫੜਿਆ ਜੀ? ਕਿੱਥੋਂ ਫੜਿਆ ਭਾਜੀ ਇਹ ਬੰਦੇ ਨੂੰ? ਕਿਹੜਾ ਇਲਾਕਾ, ਕਿਹੜਾ ਬੰਦਾ ਭਾਜੀ ਇਹ? ਕੀ ਕਾਰਵਾਈ ਕਰਨ ਲੱਗੇ ਤੇ ਹੁਣ?
ਤੇ ਉਧਰ ਫਿਰੋਜ਼ਪੁਰ ਦੇ ਹਲਕਾ ਜੀਰਾ ਦੇ ਵਿੱਚ ਇੱਕ ਵਾਰ ਫੇਰ ਤੋਂ ਤਾਬੜਤੋੜ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮਾਮਲੇ ਦੇ ਵਿੱਚ ਗੋਲੀਆਂ ਲੱਗਣ ਦੇ ਨਾਲ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਵੀ ਹੋ ਗਈ ਅਤੇ ਦੂਸਰਾ ਨੌਜਵਾਨ ਜ਼ਖਮੀ ਹੈ, ਜਿਸ ਨੂੰ ਸਿਵਲ ਹਸਪਤਾਲ ਜੀਰਾ ਵਿਖੇ ਪਹੁੰਚਾਇਆ ਗਿਆ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਜ਼ਖਮੀ ਨੌਜਵਾਨ ਨੇ ਦੱਸਿਆ ਕਿ ਉਹ ਆਪਣੇ ਸਾਥੀ ਦੇ ਨਾਲ ਕਾਰ ਦੇ ਵਿੱਚ ਸਵਾਰ ਹੋ ਕੇ ਖਾਣ ਪੀਣ ਦੇ ਲਈ ਘਰੋਂ ਨਿਕਲੇ ਸੀ ਅਤੇ ਇਸ ਦੌਰਾਨ ਉਹਨਾਂ ਦੇ ਪਿੱਛੇ ਤਿੰਨ ਚਾਰ ਗੱਡੀਆਂ ਲੱਗ ਜਾਂਦੀਆਂ ਨੇ ਅਤੇ ਉਹਨਾਂ ਦਾ ਪਿੱਛਾ ਕਰ ਰਹੀਆਂ ਸੀ।
ਉਹਨਾਂ ਗੱਡੀਆਂ ਦੇ ਵਿੱਚ ਸਵਾਰ ਵਿਅਕਤੀਆਂ ਦੇ ਵੱਲੋਂ ਉਹਨਾਂ ਦੇ ਉੱਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਗਈਆਂ ਅਤੇ ਇਸ ਦੌਰਾਨ ਗੋਲੀ ਲੱਗਣ ਦੇ ਕਰਕੇ ਉਸ ਦੇ ਸਾਥੀ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਉਹ ਜ਼ਖਮੀ ਹੈ। ਇਸ ਤੋਂ ਇਲਾਵਾ ਜਿਸ ਜਗ੍ਹਾ ਦੇ ਉੱਤੇ ਇਹ ਸਾਰਾ ਘਟਨਾਕ੍ਰਮ ਹੋਇਆ, ਉੱਥੋਂ ਦੇ ਵਸਨੀਕ ਲੋਕਾਂ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਅਚਾਨਕ ਕੁਝ ਆਵਾਜ਼ ਸੁਣਾਈ ਦਿੱਤੀ ਗਈ ਅਤੇ ਜਦੋਂ ਉਹਨਾਂ ਨੇ ਬਾਹਰ ਆ ਕੇ ਦੇਖਿਆ ਤਾਂ ਇੱਕ ਸਵਿਫਟ ਕਾਰ ਪਲਟੀ ਹੋਈ ਸੀ ਅਤੇ ਉਸ ਦੇ ਥੱਲੇ ਇੱਕ ਨੌਜਵਾਨ ਪਿਆ ਸੀ, ਜਿਸ ਨੂੰ ਉਹਨਾਂ ਦੇ ਵੱਲੋਂ ਕਰੜੀ ਮੁਸ਼ੱਕਤ ਦੇ ਨਾਲ ਕਾਰ ਦੇ ਥੱਲੇ ਤੋਂ ਕੱਢਿਆ ਗਿਆ ਅਤੇ ਉਸ ਨੌਜਵਾਨ ਦੀ ਗੰਭੀਰ ਹਾਲਤ ਨੂੰ ਵੇਖਦਿਆਂ ਉਸ ਨੂੰ ਸਿਵਲ ਹਸਪਤਾਲ ਜੀਰਾ ਵਿਖੇ ਪਹੁੰਚਾਇਆ ਗਿਆ। ਤੇ ਉਧਰ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਬਣਦੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ, ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ।
ਨਾਮ ਸਨੀ ਜੀ, ਮੈਂ ਰਹਿਣ ਵਾਲਾ ਬਸਤੀ ਮਾਛੀਆਂ ਵਾਲੇ ਜੀਰੇ ਤੋਂ। ਇਹ ਅਸੀਂ ਗੱਡੀ ਪਲਟੀ ਵੇਖੀ ਹੈ, ਗੱਡੀ ਦੇ ਵਿੱਚੋਂ ਅਸੀਂ ਬੰਦਾ ਕੱਢਿਆ ਤੇ ਹਸਪੀਟਲ ਲੈ ਆਏ ਆ। ਬਾਕੀ ਹੋਰ ਸਾਨੂੰ ਇਹਦਾ ਕੋਈ ਜਾਣਕਾਰੀ ਨਹੀਂ ਹੈਗੀ ਇਹਦੇ ਬਾਰੇ।
ਕਿਹੜੀ ਗੱਡੀ ਸੀ?
ਗੱਡੀ ਸਵਿਫਟ ਆਈ ਜੀ।
ਸਵਿਫਟ ਕਿ ਨੋਵਾ ਗੱਡੀ ਪਲਟੀ ਸੀ, ਸਾਨੂੰ ਨਾ ਜੀ ਪਿੱਛੋਂ ਨਾ ਆਵਾਜ਼ ਆਈ ਜਿਵੇਂ ਕੋਈ ਫਾਇਰ ਚੱਲਿਆ, ਗੋਲੀ ਚੱਲੀ ਆ।
ਨਹੀਂ ਜੀ, ਇਹਨੇ ਗੱਡੀ ਪਲਟੀ ਜੀ।
ਸਾਨੂੰ ਆਵਾਜ਼ ਆਈ, ਅਸੀਂ ਭੱਜ ਕੇ ਗਏ, ਸਾਰਾ ਮਹੱਲਾ ਤੋਂ ਬਾਹਰ ਗਿਆ ਕੇ ਵੇਖਿਆ ਗੱਡੀ ਪਲਟੀ ਪਈ ਸੀ, ਵਿੱਚੋਂ ਥੱਲੇ ਆਏ ਪਏ ਸੀਗੇ। ਮਹੱਲੇ ਵਾਲੇ ਸਾਰਿਆਂ ਨੇ ਚੱਕ ਕੇ ਅਸੀਂ ਕੱਢਿਆ ਉਹਨਾਂ ਨੂੰ ਬਾਹਰ। ਇੱਕ ਉਹ ਮੁੰਡਾ ਹੋਰ ਉਹਦੇ ਨਾਲ ਸੀ, ਉਹਨੂੰ ਮੋਟਰਸਾਈਕਲ ਤੇ ਪਤਾ ਨਹੀਂ ਕਿੱਧਰ ਗਿਆ ਚੱਲਿਆ, ਉਹ ਨਾਲ ਹੀ ਸੀਗਾ ਤੇ ਇਹਨੂੰ ਇਹ ਗੱਡੀ ਦੇ ਥੱਲੇ ਆਇਆ ਹੋਇਆ ਸੀਗਾ। ਅਸੀਂ ਗੱਡੀ ਚੱਕੀ ਤੇ ਇਹਨੂੰ ਕੱਢਿਆ ਸੀ ਤੇ ਇਹਨੂੰ ਮੋਟਰਸਾਈਕਲ ਤੇ ਪਾਇਆ ਤੇ ਹਸਪੀਟਲ ਲੈ ਆਂਦਾ।
ਜਦੋਂ ਪੇਸ਼ੈਂਟ ਆਇਆ, ਉਹਦਾ ਨਾਮ ਕੁਲਵਿੰਦਰ ਸਿੰਘ ਦੱਸਿਆ ਜਾ ਰਿਹਾ ਜੀ, ਜੋ ਕਿ ਲక్ష్ਮਣ ਸਿੰਘ ਦਾ ਪੁੱਤਰ ਦੱਸਿਆ ਜਾ ਰਿਹਾ। ਤੇ ਆਪਾਂ ਇਹਦੇ ਬਾਰੇ ਦੇਖਿਆ, ਜਦੋਂ ਆਪਣੇ ਕੋਲ ਆਇਆ ਬਹੁਤ ਹੀ ਗੰਭੀਰ ਹਾਲਤ ਵਿੱਚ ਸੀਗਾ। ਪਹਿਲੀ ਗੱਲ ਤਾਂ ਉਹ ਜਿਉਂਦਾ ਹੀ ਨਹੀਂ ਸੀਗਾ ਜਦੋਂ ਅਸੀਂ ਦੇਖਿਆ ਹੈਗਾ, ਜਦੋਂ ਸਾਡੇ ਕੋਲ ਆਇਆ ਵਾ ਮੌਕੇ 'ਤੇ। ਠੀਕ ਹੈ ਜੀ। ਇਸ ਤੋਂ ਇਲਾਵਾ ਜੋ ਵੀ ਹੈ, ਇਹ ਫੋਰੈਂਸਿਕ ਐਕਸਪਰਟ ਹੀ ਦੱਸਣਗੇ ਕਿ ਇਹਨਾਂ ਨਾਲ ਕੀ ਹੋਇਆ, ਕੀ ਵਾਪਰਿਆ, ਕਿਸ ਥਾਂ ਕਰਕੇ ਕਿਉਂ ਮੌਤ ਹੋਈ ਹੈ। ਇਸ ਦਾ ਕਾਰਨ ਸਾਰੇ ਉਹੀ ਦੱਸਣਗੇ ਤੇ ਅਸੀਂ ਜੋ ਬਣਦੀ ਕਾਰਵਾਈ ਹੈ, ਇਹਦਾ ਪੂਰਾ ਹੱਲ ਕਰਾਂਗੇ।
ਸੋ ਇਹ ਸੀ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।